ਉਹ ਜਦੋਂ ਬੰਦੇ ਨੇ ਸਾਨੂੰ ਫੋਨ ਕਰਤਾ ਕਿ -45 ਡਿਗਰੀ ਟੈਂਪਰੇਚਰ ਹੈ, ਮੇਰਾ ਟਰੱਕ ਬੰਦ ਹੋ ਚੁੱਕਿਆ, ਆਪਾਂ ਨੇ ਉਹਨੂੰ 1 ਘੰਟੇ ਦਾ ਟਾਈਮ ਦੇਤਾ, ਤਾਂ ਜੇ ਆਪਾਂ ਨਹੀਂ ਪਹੁੰਚੇ ਤਾਂ ਉਹ ਬੰਦੇ ਦੀ ਜਾਨ ਨੂੰ ਖਤਰਾ ਪੈਂਦਾ।
ਹੂੰ ਹਾਂ ਹਾਂ
ਤਾਂ ਉਹ ਰਿਸਪੌਂਸੀਬਿਲਿਟੀ ਜ਼ਿਆਦਾ ਆਪਣੇ ਤੇ ਹੁੰਦੀ ਹੈ ਕਿ ਆਪਾਂ ਨੂੰ ਹੁਣ ਐਕਸਪੀਰੀਅੰਸ ਇੰਨਾ ਜ਼ਿਆਦਾ ਹੋ ਗਿਆ ਬਾਈ ਵੀ ਅੱਧੇ ਘੰਟੇ 'ਚ ਆਪਾਂ ਟਰੱਕ ਸਹੀ ਕਰ ਲੈਂਦੇ ਹਾਂ।
ਹੂੰ
ਹੁਣ ਜਿਹੜਾ ਬਾਈ ਬੰਦਾ ਕਾਰੀਗਰ ਆ, ਮਕੈਨਿਕ ਹੈ, ਉਹਨੂੰ ਜੇ ਫੋਨ ਦੇ ਉੱਤੇ ਹੀ ਨਹੀਂ ਪਤਾ ਲੱਗਿਆ ਕਿ ਟਰੱਕ ਦੇ ਵਿੱਚ ਪ੍ਰੋਬਲਮ ਕੀ ਹੈ, ਮੈਨੂੰ ਕੀ ਪਾਰਟ ਚਾਹੀਦਾ ਕਿ ਮੈਂ ਉਹਨੂੰ ਠੀਕ ਕਰ ਪਾਊਂਗਾ ਜਾਂ ਨਹੀਂ ਕਰ ਪਾਊਂਗਾ, ਫਿਰ ਉਹ ਯਾਰ ਬਾਈ ਕਾਹਦਾ ਮਕੈਨਿਕ ਆ ਉਹ?
ਸਭ ਤੋਂ ਡੇਂਜਰਸ ਜੌਬ ਕਿਹੜੀ ਹੁੰਦੀ ਹੈ ਟਰੱਕ ਦੇ ਵਿੱਚ ਵੀ ਯਾਰ ਜਿਹਨੂੰ ਖਤਰਾ ਹੱਥ ਪਾਉਣਾ ਸਭ ਤੋਂ ਔਖਾ?
ਹਾਂ, ਉਹ ਮੈਂ ਸਾਰੇ ਭਰਾਵਾਂ ਨੂੰ ਦੱਸਣਾ ਵੀ ਚਾਹੁੰਦਾ ਜੀ ਇਹ ਚੀਜ਼।
ਜੀ।
ਏਅਰ ਬੈਗ ਦੇ ਨੇੜੇ ਨਹੀਂ ਲੱਗਣਾ, ਏਅਰ ਬੈਗ ਦੇ।
ਕਾਹਦੇ ਬੈਗ? ਏਅਰ ਬੈਗ ਦੇ, ਓਕੇ।
ਹਾਂਜੀ। ਤੇ ਸੈਕਿੰਡ ਹੋ ਗਿਆ ਬ੍ਰੇਕ ਚੈਂਬਰ, ਇਹਨੂੰ ਬ੍ਰੇਕ ਪੌਟ ਵੀ ਕਹਿੰਦੇ ਆ, ਬ੍ਰੇਕ ਚੈਂਬਰ ਵੀ ਕਹਿੰਦੇ ਆ, ਮਿਕਸੀ ਵੀ ਕਹਿੰਦੇ ਆ ਆਪਣੇ ਬੰਦੇ।
ਹਾਂ ਜੀ।
ਇਹਨੂੰ ਨਹੀਂ ਖੋਲਣਾ ਕਦੇ ਵੀ, ਇਹਦੀ ਜੌਬ ਆਪ ਨਹੀਂ ਕਰਨ ਲੱਗਣਾ ਕਦੇ ਵੀ।
ਹਾਂ।
ਇਹ ਨਹੀਂ ਕਿ ਜ਼ਿਆਦਾ ਡੇਂਜਰ ਹੈ, ਜਦੋਂ ਇਹਦਾ ਨਟ ਖੋਲਤਾ ਤੇ ਬਲਾਸਟ ਹੁੰਦੀ ਹੈ ਇਹਦੀ।
ਅੱਛਾ, ਇੱਕ ਮੈਂ ਵੱਡੀ ਗੱਲ ਦੱਸਦਾ, ਸਰੀ ਤੋਂ ਲੈ ਕੇ ਐਬਸਫੋਰਡ, ਸਰੀ, ਕੈਮਲੂਪਸ ਵਾਲਾ ਹਨਾ, ਤੇ ਇਹ ਤੋਂ ਬਿਨਾਂ ਕੈਲਗਰੀ ਤੱਕ ਦਾ
ਹਾਂਜੀ, ਕੈਲਗਰੀ ਤੋਂ ਅੱਗੇ ਵੀ ਆਪਾਂ ਕਵਰ ਕਰਦੇ ਹਾਂ ਜੀ।
ਉਹਦੇ ਇੰਡੀਆ ਤੇ ਸਾਰਾ ਕਵਰ ਕਰਦੇ ਹੋ ਕਿਸੇ ਵੀ ਰੋਡ ਤੇ।
ਹਾਂਜੀ ਬਿਲਕੁਲ।
ਇੱਕ ਉਹ ਕਿਹੜੀ ਹਿੱਲ ਵੱਜਦੀ ਆਪਾਂ ਬਾਈ ਜੀ ਨੂੰ ਪੁੱਛਾਂਗੇ ਡਰਾਈਵਰ।
ਕੋਕਾ ਹਿੱਲ ਜੀ।
ਕੋਕਾ ਹਿੱਲ, ਕੋਕਾ, ਹਾਂ ਬਿਲਕੁਲ।
ਹਾਂਜੀ, ਕੋਕਣੀ ਹਿੱਲ ਵੀ ਕਹਿੰਦੇ ਆ, ਕੋਕਾ ਹਿੱਲ, ਆਪਣੇ ਅਲੱਗ-ਅਲੱਗ।
ਆਪਣੀ ਆਪਦੀ ਭਾਸ਼ਾ 'ਚ ਆਪਦੇ ਹੁਣ ਬਣਾਏ ਹੋਏ ਯਾਰ ਨਾ ਆਪਦੇ ਆਪਦੇ ਆ।
ਹਾਂਜੀ, ਆਓ ਫਿਰ ਮੈਂ ਤੁਹਾਨੂੰ ਸਾਰੇ ਦਿਖਾਉਣਾ।
ਆ ਵੈਨ ਹੈਗੀ ਮਰਸਡੀ ਦੀ।
ਹਾਂਜੀ,
ਹਾਂ, ਆਜੋ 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 ਵੀਰੇ ਆਜੋ, ਦੇਖੀ। ਹਾਂ
ਕੋਈ ਵੀ ਕੰਮ ਹੱਥੀਂ ਹੁਣ ਕਰਨ ਦੀ ਜ਼ਰੂਰਤ ਹੈ ਨਹੀਂ ਜੀ।
ਜੀ।
ਹੁਣ ਸਾਰੇ ਪ੍ਰਕਾਰ ਦੀਆਂ ਗੰਨਾਂ ਨੇ ਜੀ ਆਪਣੇ ਕੋਲ। ਆ ਕੋਈ ਟੇਢਾ ਨਟ ਖੋਲ੍ਹਣਾ ਜੀ, ਇਹਨੂੰ ਥੋੜਾ ਕਹਿ ਦਿੰਦੇ ਆਪਾਂ ਹੈਮਰ, ਇਹ ਚੱਲਦਾ ਜੀ, ਕਿਤੇ ਵੀ ਬ੍ਰੇਕ ਡਰਮ ਤੇ ਯੂਜ਼ ਕਰ ਸਕਦੇ ਆ।
ਹੂੰ ਹੈਮਰ, ਠੀਕ ਆ, ਓਕੇ।
ਥੋੜਾ ਵੀ ਇਲੈਕਟ੍ਰੋਨਿਕ ਹੈ।
ਹੂੰ
ਉਸ ਤੋਂ ਬਾਅਦ ਟਾਇਰਾਂ ਦੇ ਨਟ ਖੋਲ੍ਹਦੇ ਆ। ਹੁਣ ਆਪਾਂ ਇੰਡੀਆ 'ਚ ਦੇਖਿਆ ਵੀ ਆਪਣੇ ਹਨਾ ਵੱਡੀ ਰਾਡ ਪਈ ਆ, ਝੂਲ ਰਹੇ ਹੁੰਦੇ ਆ, ਇੱਥੇ ਉਹ ਕੰਮ ਨਹੀਂ।
ਵੱਡੀ ਰਾਡ ਹੁੰਦੀ ਆ।
10 ਸਾਲ ਦੇ ਬੱਚੇ ਨੂੰ ਗੰਨ ਫੜਾਓ ਤੇ ਉਹਨੇ ਖੋਲ ਕੇ ਨਟ ਖੋਲ ਕੇ ਮਾਰਨਾ ਜੀ।
ਅੱਛਾ, ਆਹਾ
ਅਸਲ ਚਲਾ ਜੇ ਬਾਈ ਮੈਂ ਸੋਚਦਾ ਹੁੰਨਾ ਵੀ ਜੇ ਮੈਂ ਇੰਡੀਆ ਮੈਨੂੰ ਵੈਨ ਲੈ ਕੇ ਜਾਣ ਨੂੰ ਮਿਲ ਜਵੇ ਤਾਂ ਮੈਂ ਇੱਕ ਦਿਨ ਦੇ ਵਿੱਚ ਕੰਬਾਈਨ ਖੋਲ ਕੇ ਦੁਬਾਰਾ ਪਾ ਦੂੰ।
ਚੱਲਦਾ ਕਰ। ਹਾਂ
ਕੋਈ ਵੀ ਜੌਬ ਕਿਸੇ ਹੋਰ ਤੋਂ ਨਹੀਂ ਕਰਾਉਂਦਾ, ਇਕੱਲਾ ਬੰਦਾ।
ਅੱਛਾ, ਇੰਗਲੈਂਡ ਤੋਂ ਕੰਮ ਸਿੱਖਿਆ ਤੇ ਕੰਮ ਚਲਾਇਆ ਕੈਨੇਡਾ 'ਚ।
ਮੈਂ ਇੰਗਲੈਂਡ ਤੋਂ ਜੀ, ਕੈਨੇਡਾ ਚ ਆ ਕੇ ਜੀ। ਜਿਹੜੀ ਜੌਬ ਮੇਨ ਹੈ, ਡੇਂਜਰ ਹੈ, ਉਹ ਮੈਂ ਆਪ ਕਰਦਾ।
ਹਾਂ
ਜਿਹੜੀ ਛੋਟੀ ਜੌਬ ਹੁੰਦੀ ਆ ਮੁੰਡੇ ਨੂੰ ਭੇਜ ਦਿੰਦਾ, ਉੱਥੇ ਮੁੰਡੇ ਕਵਰ ਕਰ ਲੈਂਦੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਕੈਮਲੂਪਸ 'ਚ ਖੜਾ ਵਾਂ ਕੈਨੇਡਾ ਦੇ ਵਿੱਚ। ਸੋਨੂੰ ਮੈਂ ਬਹੁਤ ਤਕੜਾ ਤੇ ਘੈਂਟ ਬੰਦਾ ਮਿਲਾਉਣ ਲੱਗਿਆ ਵਾਂ। 1000 1200 ਕਿਲੋਮੀਟਰ ਤੱਕ ਜੇ ਕਿਸੇ ਦਾ ਕੋਈ ਟਰੱਕ ਖਰਾਬ ਹੋ ਜੇ, ਕੋਈ 19 21 ਹੋ ਜੇ, ਤਾਂ ਮੌਕੇ ਤੇ ਬੰਦਾ ਪਹੁੰਚਦਾ ਵਾ lucky truck mechanic ਵਾਲਾ। ਮੈਂ ਤੁਹਾਨੂੰ ਦੱਸ ਦੇਣਾ, ਐਂਬੂਲੈਂਸ ਲੇਟ ਹੋ ਸਕਦੀ ਆ ਪਰ ਇਹ ਬੰਦਾ ਲੇਟ ਨਹੀਂ ਹੁੰਦਾ। ਆ ਜੀ ਵੀਰੇ, ਕਿਹੜਾ ਦਿਖਾ ਦਈਏ ਬੰਦਾ ਹੈ ਕਿਹੜਾ ਵਾ। ਵੀਰੇ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ? ਬਹੁਤ ਵਧੀਆ ਜੀ।
ਆ ਮੈਕ ਲਾ ਦਈਏ ਤੁਹਾਡੇ ਦਾ ਪਹਿਲਾਂ। ਵੀ ਗੱਲ ਹੈਗੀ ਆ ਵੱਡੀ, ਵੀ ਕਹਿੰਦੇ ਵੀ ਐਂਬੂਲੈਂਸ ਤੋਂ ਪਹਿਲਾਂ ਪਹੁੰਚ ਜਾਂਦਾ।
ਹਾਂਜੀ ਵੀਰੇ, ਵੀ ਇੱਦਾਂ ਹੈਗਾ ਵੀ ਏਰੀਏ ਦੇ ਵਿੱਚ ਆਪਾਂ ਅਲੱਗ-ਅਲੱਗ ਜਗ੍ਹਾ 'ਤੇ ਬੈਨਾਂ ਛੱਡੀਆਂ ਹੋਈਆਂ ਨੇ।
ਹਾਂ
200 km ਤੱਕ ਇੱਧਰ ਹੈ, 200 km ਤੱਕ ਇੱਧਰ ਹੈ। ਕਿਤੋਂ ਵੀ ਕਾਲ ਆਉਂਦੀ ਹੈ ਤਕਰੀਬਨ ਆਪਾਂ ਡੇਢ ਘੰਟਾ, ਵੱਧ ਤੋਂ ਵੱਧ ਡੇਢ ਘੰਟਾ, 2 ਘੰਟੇ, ਘੱਟ ਤੋਂ ਘੱਟ 15 ਜਾਂ 20 ਮਿੰਟ।
ਹਾਂ ਹਾਂ, ਵਾਟ ਦੇ ਹਿਸਾਬ ਨਾਲ ਥੋੜਾ ਜਿਹਾ ਮਤਲਬ ਤੁਸੀਂ ਏਰੀਆ ਕਵਰ ਕੀਤਾ ਹੋਇਆ, ਕਮਾਲ ਦੀ ਗੱਲ ਆ।
ਹਾਂਜੀ ਹਾਂਜੀ।
ਤੇ ਹੁਣ ਇਹਨੂੰ ਕੀ ਨਾ ਚੱਕਰ ਪਿਆ ਸੀ ਇੱਥੇ ਢਾਈ ਖੜੇ ਹੋ ਇਹਨੂੰ?
ਇਹਦਾ DPF ਦੀ ਪ੍ਰੋਬਲਮ ਪੈ ਗਈ ਸੀ ਜੀ।
ਅੱਛਾ,
ਇਹ ਕੀ ਚੱਕਰ ਹੈ ਕਿ DPF ਦੀ ਜਦੋਂ ਪ੍ਰੋਬਲਮ ਪੈਂਦੀ ਹੈ, ਸਪੀਡ ਲੌਕ ਹੋ ਜਾਂਦੀ ਹੈ।
ਹਾਂ
ਸਪੀਡ ਲੌਕ ਹੋਣ ਤੋਂ ਬਾਅਦ ਆਪਾਂ ਨੂੰ ਇਹਦਾ DPF check ਕਰਨਾ ਪੈਂਦਾ ਜੀ ਵੀ ਕਿੱਥੇ ਕੀ ਪ੍ਰੋਬਲਮ ਪਈ ਹੈ, ਕੀ ਹੋਇਆ ਇਹਨੂੰ।
ਹਾਂ,
ਤਾਂ ਉਸ ਤੋਂ ਬਾਅਦ ਇਹ ਰੀਜਨ ਲੱਗ ਕੇ ਹੁਣ ਸਹੀ ਹੈ ਟਰੱਕ ਇਹ।
ਆ ਲੈਪਟਾਪ ਤੇ ਹੁਣ ਇਹਦੀ ECG ਕਰਕੇ ਹਟੇ ਹੋ, ਦਿਖਾਈ ਜਗਾੜਮੈਂਟ ਨਾਲ ਹੈ ਸਾਰਾ ਪ੍ਰਬੰਧ ਹੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਸਾਰੇ ਤਰ੍ਹਾਂ ਦਾ ਜੀ।
ਦੇਖ ਹੋ ਸਕਦੇ ਹੋ ਬਾਈ। ਤੇ ਇੱਕ ਦੂਜੀ ਗੱਲ ਹੈਗੀ ਆ ਬਾਈ, ਇਹ ਆਹ ਵੈਨ ਇਹੀ ਹੈ ਜੀ, ਇਹਦੇ ਨਾਲ ਦੀਆਂ ਆਪਣੇ ਕੋਲੇ ਵੈਨਾਂ।
ਹਾਂਜੀ, ਚਾਰ ਵੈਨਾਂ ਦੇ ਨਾਲ ਦੀਆਂ ਜੀ।
ਤੇ ਇੱਕ ਤੁਹਾਨੂੰ ਮੈਂ ਦੱਸ ਦਿਆਂ ਵੀ ਬੰਦਾ ਤੁਸੀਂ ਪਹਿਚਾਣ ਲਿਆ ਹੋਣਾ ਵਾ, ਹੋ ਸਕਦਾ ਕੋਈ ਵਿਰਲਾ ਹੀ ਬੰਦਾ ਹੋਵੇ ਜਿਹੜਾ ਨਾ ਜਾਣਦਾ ਹੋਵੇ ਬਾਈ, ਲਗਭਗ ਸਾਰੇ ਹੀ ਤੁਹਾਨੂੰ ਜਾਣਦੇ।
ਹਾਂਜੀ
ਮੈਂ ਆਉਣ ਤੋਂ ਪਹਿਲਾਂ ਪੁੱਛਿਆ, ਮੈਂ ਕਿਹਾ ਬਾਈ ਲੱਕੀ, ਕਹਿੰਦੇ ਵੀ ਲੱਕੀ ਉਹ ਬੰਦਾ ਵਾ ਜਿਹੜਾ ਵੀ ਬਿਮਾਰ ਟਰੱਕਾਂ ਦਾ ਡਾਕਟਰ।
ਹਾਂਜੀ। ਇਹਦਾ ਵੀਰੇ ਮੇਰੇ ਨਾਲ ਨਾ ਬੰਦਿਆਂ ਦਾ ਪਿਆਰ ਹੀ ਬਹੁਤ ਜ਼ਿਆਦਾ ਪੈ ਗਿਆ।
ਹਾਂ
ਮੈਂ ਪੈਸੇ ਲਈ ਨਹੀਂ ਕੰਮ ਕੀਤਾ, ਮੈਂ ਕੀਤਾ ਦੋਸਤੀ ਲਈ, ਪਿਆਰ ਦੇ ਲਈ। ਪੈਸਾ ਆਪਣੇ ਆਪ ਹੀ ਆ ਜਾਂਦਾ। ਪਰ ਹੁਣ ਇੱਦਾਂ ਹੋਇਆ ਹੋਇਆ, ਸਾਰਿਆਂ ਨਾਲ ਰਿਸ਼ਤਾ ਇੱਦਾਂ ਦਾ ਬਣਿਆ ਹੋਇਆ ਵੀ ਇੱਜ਼ਤ ਦਾ ਬੰਦਾ ਫੋਨ ਕਰਦਾ, ਕਿੱਥੇ ਹੈ, ਆ ਜਾ।
ਨਾ
ਇੱਕ ਗੱਲ ਕਰਨ ਦਾ ਨਜ਼ਰੀਆ ਚੇਂਜ ਹੋ ਗਿਆ ਵੀ ਇਹਨੇ ਪਿਆਰ ਨਾਲ ਆਪਾਂ ਨੂੰ ਬੁਲਾਉਂਦੇ ਨੇ ਉਹ, ਰੋਬ ਨਾਲ ਵੀ, ਪਿਆਰ ਨਾਲ ਵੀ, ਤੇ ਆਪਾਂ ਹਾਜ਼ਰ ਆ ਜੀ।
ਹੂੰ ਹੂੰ ਇੱਕ ਵਾਰੀ ਗੱਲ ਹੋ ਗਈ ਹੈ ਵੀ ਹੁਣ ਤਾਂ ਗਰਮੀਆਂ ਵਾ, ਇੰਨੀਆਂ ਐਡੇ ਵਾਲੇ ਨੁਕਸ ਨਹੀਂ ਪੈਂਦੇ।
ਹੁਣ ਜ਼ਿਆਦਾ ਕੂਲੈਂਟ ਵਗੈਰਾ ਦੀ ਜੋਬਾਂ ਹੈਗੀਆਂ ਨੇ ਜੀ।
ਹਾਂ ਹਾਂ, ਇਸ ਤਰੀਕੇ ਦੀਆਂ ਹੈਗੀਆਂ ਨੇ, ਪਰ ਜਦੋਂ ਸਿਆਲ ਚੜ੍ਹਦਾ, ਉਹ ਜਿਹਨੂੰ ਤੁਸੀਂ ਉਹ ਬਲੈਂਕ ਆਈਸ ਕਹਿੰਦੇ, ਜਿਹੜੀ ਦਿਸਦੀ ਨਹੀਂ, ਤੇ ਉਹ ਉਦੋਂ ਦਿੱਕਤਾਂ ਪੈਂਦੀਆਂ ਵਾ, ਮਤਲਬ ਵੀ ਟੈਂਪਰੇਚਰ ਮਾਈਨਸ ਦੇ ਵਿੱਚ ਹੁੰਦਾ ਵਾ, ਟਰੱਕ ਬੰਦ ਹੋ ਚੁੱਕਿਆ ਹੁੰਦਾ ਵਾ, ਹੀਟ ਦਾ ਕੋਈ ਇੰਤਜ਼ਾਮ ਨਹੀਂ ਹੁੰਦਾ, ਆਕਸੀਜਨ ਦੀ ਕਮੀ ਹੋ ਚੁੱਕੀ ਹੁੰਦੀ ਆ।
ਹਾਂਜੀ ਹਾਂਜੀ। ਬਲੈਕ ਆਈਸ, ਹਾਂਜੀ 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 ਹਾਂਜੀ। ਬਹੁਤ ਜ਼ਿਆਦਾ ਉਹ ਸਾਡੇ ਲਈ।
ਉਸ ਕੰਡੀਸ਼ਨਸ ਲਈ ਕਿੰਨੀਆਂ ਕੁ ਜੌਬ ਹਾਰਡ ਆ?
ਹਾਂਜੀ ਵੀਰ ਜੀ, ਉਹ ਸਾਡੇ ਲਈ ਨਾ ਇੰਨਾ ਕਿ ਜ਼ਿਆਦਾ ਪ੍ਰੋਬਲਮ ਹੁੰਦੀ ਆ ਉਹ, ਜਦੋਂ ਬੰਦੇ ਨੇ ਸਾਨੂੰ ਫੋਨ ਕਰਤਾ ਕਿ -45 ਡਿਗਰੀ ਟੈਂਪਰੇਚਰ ਹੈ, ਮੇਰਾ ਟਰੱਕ ਬੰਦ ਹੋ ਚੁੱਕਿਆ, ਆਪਾਂ ਨੇ ਉਹਨੂੰ 1 ਘੰਟੇ ਦਾ ਟਾਈਮ ਦੇਤਾ, ਤਾਂ ਜੇ ਆਪਾਂ ਨਹੀਂ ਪਹੁੰਚੇ ਤਾਂ ਉਹ ਬੰਦੇ ਦੀ ਜਾਨ ਨੂੰ ਖਤਰਾ ਪੈਂਦਾ।
ਹੂੰ ਹਾਂ ਹਾਂ
ਤਾਂ ਉਹ ਰਿਸਪੌਂਸੀਬਿਲਿਟੀ ਜ਼ਿਆਦਾ ਆਪਣੇ 'ਤੇ ਹੁੰਦੀ ਹੈ ਕਿ ਆਪਾਂ ਟਾਈਮ 'ਤੇ ਪਹੁੰਚਣਾ ਹੁੰਦਾ ਉਸ ਜਗ੍ਹਾ 'ਤੇ, ਕਿਉਂਕਿ ਜਦੋਂ ਠੰਡ ਜ਼ਿਆਦਾ ਪੈਂਦੀ ਹੈ, ਸਭ ਤੋਂ ਪਹਿਲਾਂ ਤਾਂ ਬੈਟਰੀਆਂ ਡੈੱਡ ਹੋ ਜਾਂਦੀਆਂ ਨੇ ਟਰੱਕ ਦੀਆਂ ਵੀ ਅਤੇ ਫੋਨ ਦੀਆਂ ਵੀ।
ਹੂੰ ਅੱਛਾ,
ਉਸ ਤੋਂ ਬਾਅਦ ਬੰਦਾ ਸਲੋਅ ਹੋ ਜਾਂਦਾ, ਉਹਨੂੰ ਨਹੀਂ ਪਤਾ ਲੱਗਦਾ, ਅਤੇ ਉਹਨੂੰ ਸੰਭਾਲਣਾ ਆਪਣੀ ਜ਼ਿੰਮੇਵਾਰੀ ਹੈ।
ਹਾਂ ਹੂੰ
ਉਹ ਸਭ ਤੋਂ ਵੱਡੀ ਗੱਲ ਹੈ। ਸਰਦੀਆਂ ਦੇ ਵਿੱਚ ਜੋਬਾਂ ਇਹੋ ਜਿਹੀਆਂ ਹੁੰਦੀਆਂ ਨੇ ਵੀ ਇੱਕ ਤਾਂ ਨੀਚੇ ਸਾਰਾ ਗਿੱਲਾ ਹੁੰਦਾ ਜੀ, ਜਦੋਂ ਜੋਬ ਕਰਨੀ ਹੁੰਦੀ ਆ ਰੋਡ 'ਤੇ ਟਰੱਕ ਖੜ੍ਹਾ ਹੁੰਦਾ ਅਤੇ ਇੰਨਾ ਕੁ ਡੇਂਜਰ ਹੁੰਦਾ ਉਹ ਸਮਾਂ ਸਾਡੇ ਵਾਸਤੇ ਵੀ ਨੀਚੇ ਪੈ ਕੇ ਵੀ ਦੂਰੋਂ ਟਰੱਕ ਦੇਖਦੇ ਹੁੰਦੇ ਆ ਵੀ ਸਿੱਧਾ ਲੰਘ ਜਾਵੇ ਟਰੱਕ, ਕਿਉਂਕਿ ਹਾਂ ਇਹਦੇ ਹਾਂਜੀ, ਤਾਂ ਥੱਲੇ ਪੈ ਕੇ ਵੀ ਦੇਖਦੇ ਆ ਵੀ ਉਧਰੋਂ ਜਿਹੜਾ ਟਰੱਕ ਆ ਰਿਹਾ ਨਿਕਲ ਜਾਵੇ, ਸਾਡੇ ਵੱਲ ਨਾ ਆਵੇ, ਕਿਉਂਕਿ ਇੱਕ ਤੋਂ ਬਹੁਤ ਜ਼ਿਆਦਾ ਡਰ ਲੱਗਦਾ।
ਜੀ। ਹਾਂ, ਜਿਵੇਂ ਤੁਸੀਂ ਇਹਦੇ ਥੱਲੇ ਹੀ ਵੜ ਗਏ ਰੋਡ ਵਗਦੇ ਤੇ, ਹਨਾ? ਪਰ ਐਂ ਲੱਗਦਾ ਵੀ ਹਰ ਚੱਡਾ ਤੁਹਾਡੀ ਹਿੱਕ ਤੋਂ ਲੰਘਦਾ ਹੁੰਦਾ ਜਿਵੇਂ। ਹੂੰ ਹਾਂ,
ਇੱਥੇ ਵੀ ਨਹੀਂ ਖੜ੍ਹ ਸਕਦੇ ਆਪਾਂ। ਇਹ ਜਦੋਂ ਚਿੱਟੀ ਪੱਟੀ ਹੁੰਦੀ ਆ ਜੀ, ਇਹ ਤੋਂ ਦੂਰ ਹੀ ਰਹਿੰਦੇ ਆ, ਇੱਧਰ ਅਸੀਂ ਆਉਣ ਨਹੀਂ ਦਿੰਦੇ ਕਿਸੇ ਨੂੰ ਵੀ।
ਅੱਛਾ,
ਉਧਰ ਦੀ ਟਰੱਕ ਨੂੰ ਸਾਰਾ ਠੀਕ ਕਰਨਾ, ਸਾਰਾ ਕੁਛ ਕਰਨਾ। ਅਤੇ ਆਪਣੇ ਲਵੇ ਜਿੰਨੀਆਂ ਵੀ ਜੋਬਾਂ ਆਉਂਦੀਆਂ ਨੇ, ਹੁਣ ਐਕਸਪੀਰੀਅੰਸ ਇੰਨਾ ਜ਼ਿਆਦਾ ਹੋ ਗਿਆ ਬਾਈ ਵੀ ਅੱਧੇ ਘੰਟੇ 'ਚ ਆਪਾਂ ਟਰੱਕ ਸਹੀ ਕਰ ਲੈਂਦੇ ਹਾਂ, ਹਰ ਤਰ੍ਹਾਂ ਦਾ ਹੋਵੇ।
ਹੂੰ ਜੀ,
ਤੇ ਹੁਣ ਜ਼ਿਆਦਾ ਟਾਈਮ ਨਹੀਂ ਲੱਗਦਾ।
ਇੱਕ ਵਾਰੀ ਹੋਰ, ਜਿਵੇਂ ਪ੍ਰੈਸ਼ਰ ਲਈ ਕੋਈ ਡੇਂਜਰਸ ਜੌਬ ਹੁੰਦੀ ਹੈ, ਤੁਸੀਂ ਦੱਸਦੇ ਸੀ ਵੀ ਆਫ ਕੈਮਰਾ ਵੀ ਸਭ ਤੋਂ ਡੇਂਜਰਸ ਜੌਬ ਕਿਹੜੀ ਹੁੰਦੀ ਹੈ ਟਰੱਕ ਦੇ ਵਿੱਚ, ਵੀ ਯਾਰ ਜਿਹਨੂੰ ਖਤਰਾ ਹੱਥ ਪਾਉਣਾ ਸਭ ਤੋਂ ਔਖਾ?
ਹਾਂਜੀ ਹਾਂ, ਉਹ ਮੈਂ ਸਾਰੇ ਭਰਾਵਾਂ ਨੂੰ ਦੱਸਣਾ ਵੀ ਚਾਹੁੰਦਾ ਜੀ ਇਹ ਚੀਜ਼।
ਜੀ।
ਏਅਰ ਬੈਗ ਦੇ ਨੇੜੇ ਨਹੀਂ ਲੱਗਣਾ, ਏਅਰ ਬੈਗ ਦੇ।
ਕਾਹਦੇ ਬੈਗ? ਏਅਰ ਬੈਗ ਦੇ, ਓਕੇ।
ਹਾਂਜੀ। ਤੇ ਸੈਕਿੰਡ ਹੋ ਗਿਆ ਬ੍ਰੇਕ ਚੈਂਬਰ, ਇਹਨੂੰ ਬ੍ਰੇਕ ਪੌਟ ਵੀ ਕਹਿੰਦੇ ਆ, ਬ੍ਰੇਕ ਚੈਂਬਰ ਵੀ ਕਹਿੰਦੇ ਆ, ਮਿਕਸੀ ਵੀ ਕਹਿੰਦੇ ਆ ਆਪਣੇ ਬੰਦੇ।
ਹਾਂ ਜੀ।
ਇਹਨੂੰ ਨਹੀਂ ਖੋਲ੍ਹਣਾ ਕਦੇ ਵੀ, ਇਹਦੀ ਜੌਬ ਆਪ ਨਹੀਂ ਕਰਨ ਲੱਗਣਾ ਕਦੇ ਵੀ।
ਹਾਂ।
ਇਹ ਨਹੀਂ ਕਿ ਜ਼ਿਆਦਾ ਡੇਂਜਰ ਹੈ, ਜਦੋਂ ਇਹਦਾ ਨਟ ਖੋਲ੍ਹਤਾ ਤੇ ਬਲਾਸਟ ਹੁੰਦੀ ਹੈ, ਇਹਦੀ ਜੌਬ ਨੂੰ ਹੱਥ ਨਹੀਂ ਲਾਉਣਾ ਜੀ।
ਅੱਛਾ। ਹੂੰ
ਇਹ ਹੋ ਗਿਆ ਜਿਹੜੇ ਕਾਰ ਹੌਲਰ ਨੇ, ਉਹਦੀ ਜੌਬ ਤੇ ਮੈਂ ਕਿਸੇ ਨੂੰ, ਆਪਦੇ ਮੁੰਡੇ ਨੂੰ ਵੀ ਕਿਸੇ ਨੂੰ ਨਹੀਂ ਭੇਜਦਾ, ਉਹ ਮੈਂ ਆਪ ਕਰਦਾ।
ਹੂੰ ਹੂੰ
ਉਹਦੇ 'ਚ ਉਹ ਧਰਤੀ ਦੇ ਨਾਲ ਲੱਗਿਆ ਹੋਇਆ, ਜਦੋਂ ਬੰਦਾ ਨੀਚੇ ਵੜ ਕੇ ਕੋਈ ਜੌਬ, ਹਾਂ ਬਿਲਕੁਲ ਬਿਲਕੁਲ ਜੀ, ਜਦੋਂ ਨੀਚੇ ਵੜ ਕੇ ਆਪਾਂ ਜੌਬ ਕਰਦੇ ਹਾਂ, ਕੋਈ ਵੀ ਏਅਰ ਦੀ ਫਿਟਿੰਗ ਨਿਕਲ ਗਈ ਜਾਂ ਏਅਰ ਲੀਕ ਹੋ ਗਈ ਤਾਂ ਉਹਨੇ ਬੈਠ ਜਾਣਾ, ਤਾਂ ਆਪਾਂ ਬਾਹਰ ਨਹੀਂ ਨਿਕਲ ਸਕਦੇ, ਪੈਸੇ ਜਾਣਾ ਜੀ।
ਹਾਂ, ਰੋਡ ਕਲੀਅਰੈਂਸ ਘੱਟ ਆ। ਹਾਂ, ਬੱਚੇ ਉਹ ਫਸ ਜਾਣਾ ਤੇ ਬੰਦਾ
ਤੇ ਬਹੁਤ ਹੈਪਨ ਹੋਈਆਂ ਨੇ ਡੈਡ ਉਹਦੇ ਵਿੱਚ।
ਐ ਕੰਮ ਆ ਯਾਰ। ਦੇਖੋ ਇੱਥੇ ਠੀਕ ਆ ਕਿ ਤੁਹਾਨੂੰ ਵੈਦਰ, ਥਾਂ ਥਾਂ ਤੇ ਪਾਈਆਂ ਫੋਟੋਆਂ ਖਿੱਚ ਸਕਦੀਆਂ, ਅਟਰੈਕਟ ਕਰ ਸਕਦੀਆਂ, ਪਰ ਉਹਦੇ ਮਗਰ ਦੀ ਹਾਰਡ ਜ਼ਿੰਦਗੀ ਆ ਡਰੈਸ ਅਪ ਹੁੰਦਾ ਜ਼ਿਆਦਾਤਰ ਮਕੈਨਿਕਾਂ ਦਾ ਜਾਂ ਹੋਰ ਕੰਮ ਕਰਨ ਵਾਲਿਆਂ ਦਾ।
ਹਾਂਜੀ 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 ਹਾਂਜੀ
ਠੀਕ ਆ ਕਿ ਅੱਜ ਤੁਹਾਡੇ ਸਾਫ਼ ਆ, ਅਦਰਵਾਈਜ਼ ਲਿਬੜੇ ਹੋਏ ਹਨਾ ਬਹੁਤ, ਤੇ ਸ਼ੂ ਇਸ ਕਿਸਮ ਦੇ, ਬਹੁਤ ਹਾਰਡ ਜੌਬ ਹੁੰਦੀ ਆ, ਕੋਈ ਸੌਖਾ ਕੰਮ ਨਹੀਂਗਾ। ਠੀਕ ਹੈ ਕਿ ਵਾਲਾਂ ਨੂੰ ਜੈਲ ਲੱਗੀ, ਜਦੋਂ ਵਿਆਹ ਸ਼ਾਦੀ ਤੇ ਪੈਂਟ ਕੋਟ ਚੰਗੇ ਦੇਖ ਕੇ ਪ੍ਰਭਾਵਿਤ ਹੋ ਸਕਦੇ ਹੋ, ਪਰ ਉਹਦੇ ਮਗਰ ਸਖਤ ਮਿਹਨਤ ਵੀ ਬੋਲਦੀ ਹੁੰਦੀ ਆ।
ਹਾਂਜੀ
ਆਹ ਵੀਰੇ ਆ ਵੈਨ ਆ, ਇਹ ਚ ਕੀ ਹੈ, ਟੂਲ ਕੀ ਆ ਤੁਹਾਡੇ ਕੋਲ ਯਾਰ?
ਹਾਂਜੀ
ਸਾਨੂੰ ਤਾਂ ਤੁਹਾਡੇ ਟੂਲ ਵਗੈਰਾ ਦੇਖਣ ਦਾ ਵੀ ਇੱਕ ਹੈਗਾ ਵੀ ਕੈਨੇਡਾ 'ਚ ਕਿਸ ਕਿਸਮ ਦੇ ਟੂਲ ਹੁੰਦੇ ਆ।
ਹਾਂਜੀ। ਆਓ ਫਿਰ ਮੈਂ ਤੁਹਾਨੂੰ ਸਾਰੇ ਦਿਖਾਉਣਾ।
ਆ ਵੈਨ ਹੈਗੀ ਮਰਸਡੀ ਦੀ।
ਹਾਂਜੀ,
ਹਾਂ, ਆਜੋ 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 ਵੀਰੇ ਆਜੋ, ਦੇਖੀ। ਹਾਂ
ਕੋਈ ਵੀ ਕੰਮ ਹੱਥੀਂ ਹੁਣ ਕਰਨ ਦੀ ਜ਼ਰੂਰਤ ਹੈ ਨਹੀਂ ਜੀ।
ਜੀ।
ਹੁਣ ਸਾਰੇ ਪ੍ਰਕਾਰ ਦੀਆਂ ਗੰਨਾਂ ਨੇ ਜੀ ਆਪਣੇ ਕੋਲ। ਆ ਕੋਈ ਟੇਢਾ ਨਟ ਖੋਲ੍ਹਣਾ ਜੀ, ਇਹਨੂੰ ਥੋੜਾ ਕਹਿ ਦਿੰਦੇ ਆਪਾਂ ਹੈਮਰ, ਇਹ ਚੱਲਦਾ ਜੀ, ਕਿਤੇ ਵੀ ਬ੍ਰੇਕ ਡਰਮ ਤੇ ਯੂਜ਼ ਕਰ ਸਕਦੇ ਹਾਂ।
ਹੈਮਰ, ਠੀਕ ਆ, ਓਕੇ।
ਥੋੜਾ ਵੀ ਇਲੈਕਟ੍ਰੋਨਿਕ ਹੈ। ਉਸ ਤੋਂ ਬਾਅਦ ਟਾਇਰਾਂ ਦੇ ਨਟ ਖੋਲ੍ਹਦੇ ਆ। ਹੁਣ ਆਪਾਂ ਇੰਡੀਆ 'ਚ ਦੇਖਿਆ ਵੀ ਆਪਣੇ ਹਨਾ ਵੱਡੀ ਰਾਡ ਪਈ ਆ, ਝੂਲ ਰਹੇ ਹੁੰਦੇ ਆ, ਇੱਥੇ ਉਹ ਕੰਮ ਨਹੀਂ।
ਵੱਡੀ ਰਾਡ ਹੁੰਦੀ ਆ।
10 ਸਾਲ ਦੇ ਬੱਚੇ ਨੂੰ ਗੰਨ ਫੜਾਓ ਤੇ ਉਹਨੇ ਖੋਲ੍ਹ ਕੇ ਨਟ ਖੋਲ੍ਹ ਕੇ ਮਾਰਨਾ ਜੀ।
ਅੱਛਾ, ਆਹਾ,
ਮੈਂ ਤੁਹਾਨੂੰ ਚਲਾ ਕੇ ਵੀ ਦਿਖਾ ਦਿੰਦਾ ਜੀ।
ਅੱਛਾ, ਸਾਰੀ ਆਹੀ ਇਹਦੇ ਨਾਲ ਹੀ ਨਟ ਖੋਲ ਦੇਣੇ ਆ।
ਹਾਂਜੀ, ਮੈਂ ਤੁਹਾਨੂੰ ਚਲਾ ਕੇ ਦਿਖਾਉਣਾ ਜੀ।
ਹੂੰ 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 ਆ ਫੜਾ ਦਿਓ ਮੈਨੂੰ ਯਾਰ, ਦੇਖੋ ਕੰਮ।
ਲਓ ਜੀ, ਇਹਦੇ ਵਿੱਚ ਆਹ ਬੈਟਰੀ ਪੈਂਦੀ ਹੈ ਜੀ, ਆਹ ਹਾਈ ਟਾਰਕ ਕਰਨਾ ਜੀ, ਆ ਵੀ ਇਹ ਹਾਫ ਇੰਚ ਕਹਿੰਦੇ ਆ ਇਹਨੂੰ।
ਹਾਂ ਹਾਂ।
ਕੋਈ ਵੀ ਨਟ ਨਹੀਂ ਛੱਡਦੀ ਜੀ ਇਹ, ਕਿਸੇ ਵੀ ਤਰ੍ਹਾਂ ਦਾ ਹੋਵੇ। ਹੱਥੀਂ ਕੰਮ ਦੀ ਕਰਨ ਦੀ ਨਹੀਂ ਐਡੀ ਕੋਈ ਜ਼ਰੂਰਤ ਪੈਂਦੀ ਜੀ।
ਮੰਨ ਕੇ ਜੇ ਵੀ ਟਰੱਕ 'ਚ ਪੈ ਗਿਆ ਵੀ ਟਰੱਕ ਬੰਨ ਕੇ ਤੋੜ ਦੋਗੇ ਕਿਰਾਂ ਚੱਲਦਾ ਕਰ।
ਹਾਂਜੀ, ਜੇ ਬਾਈ ਮੈਂ ਸੋਚਦਾ ਹੁੰਦਾ ਵੀ ਜੇ ਮੈਂ ਇੰਡੀਆ ਮੈਨੂੰ ਵੈਨ ਲੈ ਕੇ ਜਾਣ ਨੂੰ ਮਿਲ ਜਵੇ ਤਾਂ ਮੈਂ ਇੱਕ ਦਿਨ ਦੇ ਵਿੱਚ ਕੰਬਾਈਨ ਖੋਲ ਕੇ ਦੁਬਾਰਾ ਪਾ ਦੂੰ।
ਹਾਂ
ਕੋਈ ਵੀ ਜੌਬ ਕਿਸੇ ਹੋਰ ਤੋਂ ਨਹੀਂ ਕਰਾਉਂਦਾ, ਇਕੱਲਾ ਬੰਦਾ।
ਅੱਛਾ, ਹਾਂ, ਗੁੱਲੇ ਜੇ।
ਆਹ ਦਾ ਬਟਨ ਹੈ ਜੀ, ਟਾਰਕ ਸੈੱਟ ਹੋ ਜਾਂਦਾ ਤੇ ਫੋਨ ਦੇ ਉੱਤੇ ਆ,
ਅੱਛਾ, ਫੋਨ ਤੇ ਕਿਵੇਂ ਵਰਕ ਕਰਦਾ ਇਹ?
ਇਹ ਫੋਨ ਤੇ ਅਟੈਚ ਹੋ ਜਾਂਦੀ ਹੈ ਜੀ ਇਹ। ਤੇ ਉਸ ਤੋਂ ਬਾਅਦ ਆਪਾਂ ਫੋਨ ਤੇ ਇਹਨੂੰ ਲੌਕ ਕਰ ਸਕਦੇ ਹਾਂ, ਇਹਦਾ ਟਾਰਕ ਵਧਾ ਘਟਾ ਸਕਦੇ ਹਾਂ, ਨਟ ਕਿੰਨਾ ਕੱਸਣਾ, ਉਹ ਸਾਰੀ ਚੀਜ਼ ਇਹ ਕਰਦੀ ਹੈ।
ਜੀ। ਇਹ ਸਾਰੇ ਟਰੱਕਾਂ ਦੇ ਨੂੰ ਖੋਲਣ ਵਾਲੇ ਟੂਲਸ ਨੇ ਤੁਹਾਡੇ ਕੋਲੇ?
ਹਾਂਜੀ, ਜਿੱਦਾਂ ਹੁਣ ਆਹ
ਪਾਈਪਲਾਈਨਾਂ ਦੇ ਵਿੱਚ ਵੀ ਕੋਈ ਡੀਜ਼ਲ ਵਗੈਰਾ ਵੀ ਜੰਮ ਜਾਂਦਾ ਹੋਊਗਾ ਇਹਨਾਂ ਦੇ?
ਬਹੁਤ ਜ਼ਿਆਦਾ ਉਹਦੇ 'ਚ ਕੈਮੀਕਲ ਪੈਂਦਾ ਜੀ, ਉਹਦੇ ਲਈ ਕੈਮੀਕਲ ਹੈਗਾ ਜੀ ਇਹ ਵਾਲਾ 911।
ਅੱਛਾ, 911।
ਅੱਛਾ, ਇਹ ਕੈਮੀਕਲ ਪਾ ਕੇ ਤੁਸੀਂ ਕਿਹੜਾ ਉਹ ਹਾਰਟ ਵਾਂਗੂ ਖੋਲ ਦੇਣੀਆਂ ਨਾਲੀਆਂ?
ਇਹ ਬਈ ਇਹ ਕਈ ਬੰਦੇ ਆਪ ਪਾ ਲੈਂਦੇ ਆ, ਪਰ ਮੈਂ ਜ਼ਿਆਦਾ ਟਰਾਈ ਕਰਦਾ ਨਾ ਵੀ ਜ਼ਿਆਦਾ ਨਾ ਪਾਇਆ ਜਾਵੇ, ਇਹ ਘੱਟ ਪਾਇਆ ਜਾਵੇ।
ਹੂੰ
ਇਹ ਘੱਟ ਪਾਉਣ ਤੋਂ ਬਾਅਦ ਨਾ ਛੱਡਿਆ ਜਾਵੇ ਟਰੱਕ ਨੂੰ 2 ਘੰਟੇ, ਫਿਰ ਟਰੱਕ ਸਹੀ ਹੋ ਜਾਂਦਾ।
ਹੂੰ
ਕਈ ਵਾਰੀ ਬੰਦੇ ਨੂੰ ਜ਼ਿਆਦਾ ਪਾਈ ਜਾਂਦੇ ਆ, ਉਹ DPF ਨੂੰ ਦਿੱਕਤ ਦਿੰਦਾ ਤੇ ਟਰੱਕ ਦੇ ਇੰਜੈਕਟਰਾਂ ਨੂੰ ਵੀ ਪ੍ਰੋਬਲਮ ਕਰਦਾ।
ਹੂੰ ਹੂੰ ਹੂੰ
ਕਈ ਵਾਰ ਬੰਦੇ ਨੂੰ ਨਹੀਂ ਪਤਾ ਹੁੰਦਾ ਇਸ ਗੱਲ ਦਾ ਜੀ। ਓਕੇ, ਇੱਕ ਚੀਜ਼ ਹੋਰ ਦਿਖਾਉਣਾ ਜੀ ਤੁਹਾਨੂੰ, ਏਅਰ।
ਹਾਂ।
ਇੱਥੇ ਨਾ ਏਅਰ ਫਰੀਜ਼ ਹੋ ਜਾਂਦੀ ਹੈ ਜੀ ਪਾਈਪਾਂ ਦੇ ਵਿੱਚ।
ਹੂੰ ਜੀ।
ਕਿਤੇ ਵੀ ਕੋਈ ਮੋਇਸਚਰਾਈਜ਼ਰ ਬਣ ਗਿਆ ਜਾਂ ਕੁਛ ਬਣ ਗਿਆ ਤਾਂ ਉਹ ਏਅਰ ਬਲੌਕ ਹੈ, ਵਾਲ ਬਲੌਕ ਹੋ ਜਾਂਦੀ ਹੈ ਸਰਦੀਆਂ 'ਚ, -45 'ਚ ਕੁਛ ਵੀ ਨਹੀਂ ਕੰਮ ਕਰਦਾ।
ਹੂੰ ਜੀ।
ਤਾਂ ਫਿਰ ਆਪਾਂ ਇਹ ਪਾਉਣੇ ਅਲਕੋਹਲ ਹੈ, ਜਦੋਂ ਇਹ ਬਰਫ਼ ਦੇ ਉੱਤੇ ਪੈ ਗਿਆ ਤਾਂ ਬਰਫ਼ ਦੇ ਪੜਾਕੇ ਵੱਜਣ ਲੱਗ ਜਾਂਦੇ ਆ ਜੀ, ਸਭ ਲਾਈਨਾਂ ਖੋਲ ਦਿੰਦਾ, ਇਹ ਕਲੀਨ ਕਰਦਾ ਏਅਰ ਨੂੰ।
ਹੂੰ ਹੂੰ ਤੇ ਇੱਕ ਮੈਂ ਵੱਡੀ ਗੱਲ ਦੱਸਦਾ, ਸਰੀ ਤੋਂ ਲੈ ਕੇ ਐਬਸਫੋਰਡ, ਸਰੀ, ਕੈਮਲੂਪਸ ਵਾਲਾ ਹਨਾ, ਤੇ ਇਦੋਂ ਬਿਨਾਂ ਕੈਲਗਰੀ ਤੱਕ ਦਾ
ਹਾਂਜੀ, ਕੈਲਗਰੀ ਤੋਂ ਅੱਗੇ ਵੀ ਆਪਾਂ ਕਵਰ ਕਰਦੇ ਹਾਂ ਜੀ।
ਉਹ ਉਹਦੇ ਇੰਡੇ ਤੇ ਸਾਰਾ ਕਵਰ ਕਰਦੇ ਹੋ ਕਿਸੇ ਵੀ ਰੋਡ ਤੇ।
ਹਾਂਜੀ ਬਿਲਕੁਲ,
ਇੱਕ ਉਹ ਕਿਹੜੀ ਹਿੱਲ ਵੱਜਦੀ, ਆਪਾਂ ਬਾਈ ਜੀ ਨੂੰ ਪੁੱਛਾਂਗੇ ਡਰਾਈਵਰ।
ਕੋਕਾ ਹਿੱਲ ਜੀ।
ਕੋਕਾ ਹਿੱਲ, ਕੋਕਾ, ਹਾਂ ਬਿਲਕੁਲ।
ਹਾਂਜੀ, ਕੋਕਣੀ ਹਿੱਲ ਵੀ ਕਹਿੰਦੇ ਆ, ਕੋਕਾ ਹਿੱਲ ਆਪਣੇ ਅਲੱਗ-ਅਲੱਗ।
ਆਪਣੀ ਆਪਦੀ ਭਾਸ਼ਾ 'ਚ ਆਪਦੇ ਹੁਣ ਬਣਾਏ ਹੋਏ ਆ ਨਾ, ਆਪਦੇ ਆਪਦੇ ਧਰੇ ਹੋਏ ਆ।
ਹਾਂਜੀ
ਹੁਣ ਇੱਕ ਤੇ ਮੇਰਠ ਆ, ਮੇਰਠ ਕਿ ਮੇਰਠ, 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 ਉਹ ਆਪਣਾ ਬੰਦੇ ਮੇਰਠ ਕਹਿੰਦੇ ਆ, ਜਾਂ ਮੇਰਠ ਜਿਹੜਾ ਮੈਂ ਯੂਪੀ ਵਾਲਾ ਆ।
ਹਾਂਜੀ, ਮੇਰਠ ਆ
ਆਹ ਟੂਲ ਟਾਲ ਸਾਰੇ ਇਹਦੇ ਕੋਲ ਬਾਈ ਕੋਲ ਰੱਖੇ, ਸਪੈਸ਼ਲਿਸਟ ਆ ਬਾਈ ਇਸ ਵਕਤ।
ਸਪੈਸ਼ਲ ਨੇ ਬਈ ਇਹ ਸਾਰੇ ਉਹ, ਜਿੱਥੇ ਇੱਕ ਟੂਲ ਪੈਂਦਾ ਇਹ ਇੱਕ ਜਗ੍ਹਾ ਤੇ ਹੀ ਪਊਗਾ ਇਹ ਟੂਲ।
ਹਾਂ, ਕਿੱਥੋਂ ਕੰਮ ਸਿੱਖਿਆ ਸੀ ਭਰਾ ਫਿਰ ਇਹ?
ਮੈਂ ਇੰਗਲੈਂਡ ਤੋਂ ਜੀ।
ਇੰਗਲੈਂਡ ਤੋਂ ਕੰਮ ਸਿੱਖਿਆ ਤੇ ਕੰਮ ਚਲਾਇਆ ਕੈਨੇਡਾ 'ਚ।
ਹਾਂਜੀ, ਕੈਨੇਡਾ ਚ ਆ ਕੇ ਜੀ।
ਕਮਾਲ ਆ ਵੀ, ਘਾਟ ਘਾਟ ਦਾ ਪਾਣੀ ਪੀਤਾ ਵਾ ਗੋਰਿਆਂ ਦੇ ਦੇਸ਼ ਤੋਂ, ਓਰੀਜਨਲ ਗੋਰਿਆਂ ਦੇ ਦੇਸ਼ ਤੋਂ ਕੰਮ ਸਿੱਖਿਆ।
ਬਿਲਕੁਲ ਜੀ। ਤਾਂ ਦੇਖੋ ਸਫਾਈ ਦੇਖੋ ਤੁਸੀਂ, ਤੁਹਾਨੂੰ ਇਹੋ ਜਿਹੀ ਵੈਨ ਨਹੀਂ ਮਿਲੀ ਹੋਣੀ ਬਾਈ ਕਦੇ ਵੀ।
ਹਾਂ ਹਾਂ, ਆ ਸਫਾਈ ਪੂਰੀ ਹੋਈ ਐ ਲੈ ਹੈ।
ਦੇਖੋ ਮੇਰਾ ਬਿਸਤਰਾ ਵਗੈਰਾ ਵੀ ਵਿੱਚ ਹੈ ਕਿ ਵੀ ਲੇਟ ਹੋ ਜਾਂਦੇ ਆ ਨਾ, ਵੀ ਰੋਡ ਬਲੌਕ ਹੋ ਜਾਂਦੇ ਸਰਦੀਆਂ 'ਚ, ਤਾਂ ਫਿਰ ਥੱਕ ਜਾਂਦੇ ਆ, ਫਿਰ ਅਸੀਂ ਇੱਥੇ ਪੈ ਜਾਂਦੇ ਹੁੰਦੇ ਆ।
ਹਾਂ ਹਾਂ ਹਾਂ, ਆ ਬਿਸਤਰਾ ਰੱਖਿਆ ਤੁਹਾਡਾ।
ਹਾਂਜੀ
ਫਿਰ ਜੌਬ ਥੋੜੀ ਰਾਤ ਤੁਸੀਂ ਦੱਸਦੇ 2:30 ਵਜੇ ਆਏ ਹੋ, ਸਾਰੀ 24 ਘੰਟੇ 24 ਆਵਰਸ।
ਹਾਂਜੀ, 24 ਆਵਰ ਜੀ। ਜਿਹੜੀ ਜੌਬ ਮੇਨ ਹੈ, ਡੇਂਜਰ ਹੈ, ਉਹ ਮੈਂ ਆਪ ਕਰਦਾ।
ਹਾਂ।
ਜਿਹੜੀ ਛੋਟੀ ਜੌਬ ਹੁੰਦੀ ਆ ਮੁੰਡੇ ਨੂੰ ਭੇਜ ਦਿੰਦਾ, ਉੱਥੇ ਮੁੰਡੇ ਕਵਰ ਕਰ ਲੈਂਦੇ ਆ। ਜ਼ਿਆਦਾਤਰ ਜਿਹੜੀ ਡੇਂਜਰ ਜੌਬ ਹੈ ਮੈਂ ਆਪ ਹੀ ਕਰਦਾ ਜੀ ਸਾਰੀ ਜਗ੍ਹਾ ਤੇ।
ਇੱਕ ਮੈਨੂੰ ਦੱਸੋ, ਤੁਹਾਡੇ ਨਾਂ ਤੇ ਵੀ ਰਲਦੇ ਮਿਲਦੇ ਨਾਂ ਬਹੁਤ ਬੜਿਆਂ ਨੇ ਧਰੇ ਆ।
<laughs> ਬਾਈ ਪਤਾ ਕੀ ਚੱਕਰ ਹੈ ਜੀ, ਹੁਣ ਕੈਲਗਰੀ ਸੀਗਾ ਮੈਂ ਪਹਿਲਾਂ, ਸਭ ਤੋਂ ਪਹਿਲਾਂ ਕੈਲਗਰੀ ਕੰਮ ਸਟਾਰਟ ਕੀਤਾ।
ਹਾਂ ਹਾਂ
ਉੱਥੇ ਕੀ ਹੋਇਆ, ਮੇਰਾ ਹੁਣ ਕੁਆਲਿਟੀ ਸੀ ਮੇਰੇ 'ਚ, ਮੈਂ ਸਾਰੇ ਟਰੱਕਾਂ ਦਾ ਕੰਮ ਕਰਦਾ ਸੀ, ਭਰਾਵਾਂ ਵਾਂਗੂ ਸਾਰਿਆਂ ਨਾਲ ਰਿਸ਼ਤੇ ਬਣੇ ਹੈ ਨਾ ਜੀ।
ਹੂੰ
ਮੈਂ ਇੰਟਰਨੈਟ ਦੀ ਬੜੀ ਪਰਵਾਹ ਨਹੀਂ ਕੀਤੀ ਹੈਗੀ, ਪਰ ਬੰਦਿਆਂ ਨੇ ਮੇਰੇ ਨਾਮ ਤੇ ਨਾਮ ਰੱਖ ਕੇ ਇੰਟਰਨੈਟ ਤੇ ਆ ਗਏ ਭੁਲੇਖਾ ਪਾਉਣ ਦੇ ਲਈ, ਕੇਰਾਂ ਬੂਸਟ ਵੱਧਦਾ ਕੰਮ ਚੱਲਿਆ, ਉਹ ਮੈਨੂੰ ਹੀ ਉਹ ਪੁੱਠਾ ਬੋਲਣ ਲੱਗ ਗਏ ਜਾਂ ਕੁਛ ਵੀ ਹੈ ਨਾ।
ਜੀ।
ਫਿਰ ਚਲੋ ਹਾਂ, ਪਰ ਥੋੜ੍ਹੇ ਟਾਈਮ ਬਾਅਦ ਹੀ ਹੁੰਦਾ, ਥੋੜ੍ਹੇ ਟਾਈਮ ਲਈ ਹੁੰਦੀਆਂ ਨੇ ਇਹ ਚੀਜ਼ਾਂ, ਖਤਮ ਹੋ ਜਾਂਦੀਆਂ ਨੇ ਜੀ।
ਲੀਵ। ਦੇਖੋ, ਜਿਹੜਾ ਹੁਨਰ ਆ ਉਹ ਤਾਂ ਉਹਦੇ ਕੋਲ ਹੀ ਰਹਿਣਾ, ਭਾਵੇਂ ਨਾਂ ਆਪਦਾ ਸਿਕੰਦਰ ਧਰੋ, ਸਿਕੰਦਰ ਥੋੜ੍ਹਾ ਬਣਾਇਆ ਜਾਂਦਾ।
ਬਿਲਕੁਲ ਜੀ।
ਦੂਜੀ ਗੱਲ ਇੱਕ ਹੋਰ ਬਾਈ ਜੀ, ਉਧਰ ਕਿਹੜਾ ਪਿੰਡ ਆਪਣਾ ਪੰਜਾਬ 'ਚ?
ਪੰਜਾਬ 'ਚ ਮੇਰਾ ਅਮਰਗੜ੍ਹ ਪਿੰਡ ਪੈਂਦਾ ਜੀ। ਹੁਣ ਤਾਂ ਸਾਡਾ ਕਸਬਾ ਬਣ ਗਿਆ, ਸ਼ਹਿਰ ਬਣ ਗਿਆ ਜੀ।
ਸੰਗਰੂਰ ਜ਼ਿਲ੍ਹਾ ਸੀ ਪਹਿਲਾਂ, ਹੁਣ ਸਾਨੂੰ ਮਲੇਰਕੋਟਲਾ ਜ਼ਿਲ੍ਹਾ ਪੈਂਦਾ।
ਬਿਲਕੁਲ।
ਨਾਭਾ ਤੇ ਮਲੇਰਕੋਟਲਾ ਦੇ ਬਿਲਕੁਲ ਸੈਂਟਰ ਦਾ ਪਿੰਡ ਸਾਡਾ, ਤੇ ਸੈਂਟਰ ਦੇ ਵਿੱਚ ਘਰ ਹੈ ਮੇਰਾ ਅਮਰਗੜ੍ਹ ਦੇ ਰੋਡ ਦੇ ਉੱਤੇ।
ਅਮਰਗੜ੍ਹ ਵਾਲੇ ਜਾਣਦੇ ਹੋਣਗੇ।
ਬਾਈ ਬਹੁਤ ਜ਼ਿਆਦਾ ਬੰਦੇ।
ਹਾਂ, ਤਾਂ ਸਮਝ ਗਏ ਹੋਣੇ ਵੀ ਬੰਦਾ ਕਿੱਥੋਂ ਤੱਕ ਮਾਰ ਕੇ ਮਾਰੀ ਬੈਠਾ ਯਾਰ। 1200 ਲਗਭਗ 1000 1200 ਕਿਲੋਮੀਟਰ ਤੱਕ ਇਹਦਾ ਯਾਰ ਬਾਦਸ਼ਾਹਤ ਆ।
ਸਾਡਾ ਖਾਣ ਪੀਣ ਦਾ ਸਮਾਨ ਵੀ ਵਿੱਚ।
ਅਜੇ ਇਹ 'ਚ ਕੀ ਰੱਖਿਆ?
ਇਹ ਫਰਿੱਜ ਹੈ ਜੀ।
ਅੱਛਾ ਅੱਛਾ, ਮਤਲਬ ਜਿਹੜਾ ਗਾਂਹ ਵਾਲਾ ਡਰਾਈਵਰ ਉਹਨੂੰ ਕਿਹੜਾ ਮੌਕੇ ਤੇ ਪੂਰੀ ਫਸਟ ਐਡ, ਚਾਹ ਪਾਣੀ, ਕਾਫੀ ਕੂਫੀ।
ਜੀ। ਤੇ ਬਿਲਕੁਲ ਬਿਲਕੁਲ ਜੀ, ਮੈਂ ਹਮੇਸ਼ਾ ਪੁੱਛਦਾ ਬਾਈ, ਦੇਖੋ ਕੰਮ ਆਪਣੀ ਜਗ੍ਹਾ ਤੇ ਆ।
ਹਾਂ
ਮੈਂ ਜਦੋਂ ਮੈਨੂੰ ਕੋਈ ਰਾਤ ਨੂੰ ਫੋਨ ਆਉਂਦਾ ਜਾਂ ਮੈਨੂੰ ਪਤਾ ਲੱਗਦਾ ਵੀ ਕਿਹੋ ਜਿਹੇ ਏਰੀਏ 'ਚ ਬੰਦਾ ਖੜਾ, ਫੂਡ ਉੱਤੇ ਅਵੇਲੇਬਲ ਹੈ ਜਾਂ ਨਹੀਂ ਹੈ, ਮੈਂ ਸਭ ਤੋਂ ਪਹਿਲਾਂ ਬੰਦੇ ਨੂੰ ਖਾਣਾ ਪੁੱਛਦਾ, ਬਾਕੀ ਸਾਰੀਆਂ ਗੱਲਾਂ ਬਾਅਦ ਦੇ ਵਿੱਚ ਨੇ।
ਹਾਂ ਹਾਂ, ਇਹ ਵੱਡੀ ਗੱਲ ਹੈ।
ਕਿਉਂਕਿ ਖਾਣਾ ਬਾਈ ਹੁੰਦਾ ਮੁੰਡਿਆਂ ਨਾਲ ਇੱਦਾਂ, ਮੁੰਡੇ ਫਸੇ ਹੋਏ ਹੁੰਦੇ ਨੇ, ਕਈ ਮੁੰਡੇ ਨਵੇਂ ਹੁੰਦੇ, ਨਹੀਂ ਪਤਾ ਹੁੰਦਾ ਨਾ ਵੀ ਖਾਣਾ ਲੈ ਕੇ ਆਉਣਾ, ਕਿਉਂਕਿ ਕੰਪਨੀਆਂ ਦਾ ਇਹ ਹੈਗਾ ਬਾਈ ਕੰਮ, ਕੰਪਨੀਆਂ ਨੇ ਨਾ ਲੋਡ ਅੱਗੇ ਤੋਂ ਅੱਗੇ ਬੁੱਕ ਕਰੀ ਜਾਣਾ ਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਸਾਡਾ ਬੰਦਾ ਵਿੱਚ ਹੈ।
ਹਾਂ ਹੂੰ
ਪਰ ਉਹਨਾਂ ਨੂੰ ਪ੍ਰੋਬਲਮ ਵਿੱਚ ਕਈ ਵਾਰ ਡਰਾਈਵਰ ਨਹੀਂ ਦੱਸਦੇ ਹੈਗੇ ਵੀ ਮੇਰੇ ਖਾਣਾ ਨਹੀਂ ਹੈਗਾ ਜਾਂ ਕੁਛ ਨਹੀਂ ਹੈਗਾ। ਕੰਪਨੀ ਲੋਡ ਬੁੱਕ ਕਰ ਦਿੰਦੀ ਹੈ, ਉਹ ਉੱਧਰੋਂ ਟਰੱਕ ਦੀ ਪ੍ਰੋਬਲਮ ਆ ਜਾਂਦੀ ਹੈ, ਮੁੰਡੇ ਭੁੱਖੇ ਵੀ ਹੁੰਦੇ ਨੇ।
ਤੇ ਇੱਕ ਬਾਈ ਹੋਰ ਗੱਲ, ਮੰਨ ਕੇ ਚਲੋ ਕਈ ਵਾਰੀ ਇਸ ਕੰਡੀਸ਼ਨ 'ਚ ਹੁੰਦਾ ਟਰੱਕ ਯਾਰ ਵੀ ਤੁਸੀਂ ਚਲੇ ਗਏ ਹੋ ਟਰੱਕ ਵਰਕਸ਼ਾਪ 'ਚ ਜਾਣ ਵਾਸਤੇ ਆ, ਕਿਉਂਕਿ ਸਾਰਾ ਤਾਂ ਨਹੀਂ ਨਾ ਹੈਗਾ, ਫਿਰ ਵੀ ਬਹੁਤ ਸਾਰੀਆਂ ਕੰਡੀਸ਼ਨ ਵਰਕਸ਼ਾਪ ਲਿਜਾਣ ਦੀ ਵੀ ਲੋੜ ਪੈ ਸਕਦੀ ਆ।
ਹੂੰ ਹਾਂਜੀ ਹਾਂਜੀ।
ਉਹਨਾਂ ਹਾਲਤਾਂ 'ਚ ਇਹ ਤਾਂ ਨਹੀਂ ਵੀ ਯਾਰ ਵੀ ਹਸਤਾ ਆ ਗਿਆ ਸਾਡੀ ਫੀਸ ਦਿਓ ਤੇ
ਨਹੀਂ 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 ਬਾਈ, ਉਹ ਚੀਜ਼ਾਂ ਇੱਦਾਂ ਨਹੀਂ ਹੁੰਦੀਆਂ ਜੀ, ਉਹ ਮੁੰਡੇ ਕਰਦੇ ਆ।
ਉਹ ਕੀ ਕੀ ਪ੍ਰੋਸੈਸ ਆ ਉਹਦਾ? ਆਪਾਂ ਥੱਲੇ ਉਤਰ ਗਏ ਮਾੜਾ ਜਿਹਾ।
ਮੈਂ ਤੁਹਾਨੂੰ, ਹਾਂਜੀ, ਮੈਂ ਤੁਹਾਨੂੰ ਦੱਸਦਾ ਬਾਈ, ਉਹਦੇ ਵਿੱਚ ਹਰੇਕ ਬੰਦੇ ਦਾ ਅਲੱਗ-ਅਲੱਗ ਅਸੂਲ ਹੁੰਦਾ ਜੀ।
ਹਾਂ ਹਾਂਜੀ, ਅੱਛਾ, ਉਹਦਾ ਕੀ ਪ੍ਰੋਸੈਸ ਆ? ਹਾਂ,
ਮੇਰਾ ਸਭ ਤੋਂ ਪਹਿਲਾਂ ਤਾਂ ਅਸੂਲ ਹੈ ਬਾਈ ਵੀ ਕੰਮ ਕਰਨਾ ਹੈ ਤਾਂ ਲੋਕਾਂ ਦਾ ਪਿਆਰ ਵੀ ਲੈਣਾ ਹੈਗਾ, ਇਕੱਲਾ ਪੈਸਾ ਨਹੀਂ ਲੈਣਾ, ਪਿਆਰ ਵੀ ਲੈਣਾ ਨਾਲ। ਟਰੱਕ ਟੋ ਹੋ ਗਿਆ, ਆਪਾਂ ਤੋਂ ਨਹੀਂ ਜੋਬ ਹੋਈ ਤਾਂ ਉਹਦਾ ਕੋਈ ਪੈਸਾ ਨਹੀਂ ਜੀ, ਮੈਂ ਕਦੇ ਚਾਰਜ ਨਹੀਂ ਕਰਦਾ।
ਭਾਵੇਂ ਤੁਸੀਂ 200 ਕਿਲੋਮੀਟਰ ਗਏ ਹੋ ਤਾਂ ਭਾਵੇਂ
ਮੈਂ ਕਹਿੰਦਾ ਜੀ 1000 ਕਿਲੋਮੀਟਰ ਤੇ ਹੋਵੇ ਜੀ। ਦੇਖੋ ਬਾਈ, ਪਤਾ ਕੀ ਗੱਲ ਹੈ ਬਾਈ, ਇਹ ਫੈਸਲਾ ਲੈਣਾ ਕੰਪਨੀ ਦੇ ਲਈ ਤੇ ਓਨਰ ਆਪਰੇਟਰ ਦੇ ਲਈ ਬਹੁਤ ਔਖਾ ਵੀ ਮੈਂ ਮਕੈਨਿਕ ਨੂੰ ਬੁਲਾਉਂਗਾ, ਜੇ ਤਾਂ ਠੀਕ ਹੋ ਗਿਆ ਫਿਰ ਤਾਂ ਬਹੁਤ ਵਧੀਆ, ਜੇ ਨਾ ਠੀਕ ਹੋਇਆ ਤਾਂ ਮਕੈਨਿਕ ਦੇ ਪੈਸੇ ਪੈ ਗਏ, ਟੋ ਦੇ ਪੈਸੇ ਪੈ ਗਏ, ਜੋ ਫਿਰ ਉਹ ਜਿਹੀ ਖੜੀ ਹੈ
ਪੈਸਾ ਨਹੀਂ ਲਿਆ, ਜਾਂ ਪਤਾ ਉਨਾ ਹੀ ਖੜਾ ਵਾ।
ਜਬ ਉਹ ਨਹੀਂ ਖੜਾ। ਕਿਉਂਕਿ ਬਾਈ ਜਦੋਂ ਐਕਸਪੀਰੀਅੰਸ ਹੋ ਜਾਂਦਾ ਨਾ, ਮੈਨੂੰ ਬੰਦਾ ਫੋਨ ਦੇ ਉੱਤੇ ਗੱਲ ਕਰਦਾ ਵੀ ਬਾਈ ਜੀ ਆਹ ਚੱਕਰ ਆ, ਪਹਿਲਾਂ ਮੈਂ ਕੋਸ਼ਿਸ਼ ਕਰਦਾ ਕਿ ਉਹ ਆਪ ਠੀਕ ਕਰ ਲਵੇ।
ਹੂੰ
10 ਜੋਬਾਂ 'ਚੋਂ 5 ਜੋਬਾਂ ਮੈਂ ਠੀਕ ਕਰਵਾਉਣਾ।
ਆ ਬਈ ਤੁਸੀਂ ਫੋਨ ਤੇ ਦੱਸੀ ਜਾਂਦੇ ਹੋ।
ਫੋਨ ਤੇ ਦੱਸ ਦਿੰਦਾ ਵੀ ਬਾਈ ਤੂੰ ਆਹ ਕਰ ਸਕਦਾ, ਚਾਬੀਆਂ ਹੈਗੀਆਂ ਨੇ, ਆਹ ਚੀਜ਼ਾਂ ਇੱਦਾਂ ਕਰ ਲੈ, ਇੱਦਾਂ ਕਰ ਲੈ, ਬਾਈਪਾਸ ਕਰ, ਤੂੰ ਮੇਰੇ ਕੋਲ ਲੈ ਆ, ਤੇਰਾ ਕਿਲੋਮੀਟਰ ਬਚ ਜਾਣਗੇ, ਮੇਰੇ ਕੋਲ ਆ ਜਾ।
ਹਾਂ
ਕਿਉਂਕਿ ਰੂਟ ਤੇ ਆਪਣੇ ਅਲੱਗ-ਅਲੱਗ ਜਗ੍ਹਾ ਤੇ ਤਾਂ ਬਹਿਣਾ ਫਿਰਦੀਆਂ ਨੇ, ਉੱਥੇ ਆਪਾਂ ਨੂੰ ਕਰ ਲੈਂਦੇ ਆ ਜੀ।
ਹਾਂ
ਉਸ ਤੋਂ ਬਾਅਦ ਬਾਈ ਸਭ ਤੋਂ ਜਿਹੜੀ ਵੱਡੀ ਗੱਲ ਹੈਗੀ ਵੀ ਹੁਣ ਆਪਾਂ ਜੋਬ ਤੇ ਚਲੇ ਗਏ, ਜੋਬ ਇਹੋ ਜਿਹੀ ਅੜ ਗਈ ਵੀ ਟਰਾਂਸਮਿਸ਼ਨ ਦੀ ਜੋਬ ਹੈ, ਆਪਾਂ ਨੂੰ ਟਰਾਂਸਮਿਸ਼ਨ ਦੀ ਜੋਬ ਅੜਦੀ ਆ ਤਾਂ ਟਰਾਂਸਮਿਸ਼ਨ ਦੀ ਜੋਬ ਅੜਦੀ ਆ, ਅਦਰਵਾਈਜ਼ ਕੋਈ ਜੋਬ ਆਪਣੀ ਮੂਹਰੇ ਨਹੀਂ ਅੱਜ ਤੱਕ ਅੜੀ ਵੀ ਨਹੀਂ ਨਾ ਅੜੇ।
ਜੀ,
ਇਲੈਕਟ੍ਰੋਨਿਕ ਦੀ ਹੋਵੇ, DPF ਦੀ ਹੋਵੇ, ਕੁਝ ਵੀ ਹੋਵੇ, ਆਪਾਂ ਕਦੇ ਖਾਲੀ ਹੱਥ ਨਹੀਂ ਆਏ।
ਟਰਾਂਸਮਿਸ਼ਨ ਦੀ ਜੌਬ ਤੇ ਕਲੱਚ ਦੀ ਜੌਬ 'ਚ ਪ੍ਰੋਬਲਮ ਆ ਜਾਂਦੀ ਹੈ, ਜਾ ਕੇ ਪਤਾ ਲੱਗਦਾ, ਉਹਦੇ ਆਪਾਂ ਪੈਸੇ ਨਹੀਂ ਲੈਂਦੇ ਜੀ। ਹੁਣ ਜਿਹੜਾ ਬਾਈ ਬੰਦਾ ਕਾਰੀਗਰ ਆ, ਮਕੈਨਿਕ ਹੈ, ਉਹਨੂੰ ਜੇ ਫੋਨ ਦੇ ਉੱਤੇ ਹੀ ਨਹੀਂ ਪਤਾ ਲੱਗਿਆ ਕਿ ਟਰੱਕ ਦੇ ਵਿੱਚ ਪ੍ਰੋਬਲਮ ਕੀ ਹੈ, ਮੈਨੂੰ ਕੀ ਚ ਪਾਰਟ ਚਾਹੀਦਾ ਕਿ ਮੈਂ ਉਹਨੂੰ ਠੀਕ ਕਰ ਪਾਊਂਗਾ ਜਾਂ ਨਹੀਂ ਕਰ ਪਾਊਂਗਾ, ਫਿਰ ਉਹ ਯਾਰ ਬਾਈ ਕਾਹਦਾ ਮਕੈਨਿਕ ਆ ਉਹ? ਸੋਚਣ ਵਾਲੀ ਗੱਲ ਹੈ ਵੈਸੇ ਇਹ ਨਾ, ਕਿਉਂਕਿ ਉਸ ਜਗ੍ਹਾ ਤੇ ਜਿਹੜਾ ਡਰਾਈਵਰ ਹੈ, ਓਨਰ ਆਪਰੇਟਰ ਹੈ, ਉਹ ਇੰਨਾ ਕੁ ਜ਼ਿਆਦਾ ਕਨਫਿਊਜ਼ ਹੋਇਆ ਹੁੰਦਾ ਵੀ ਮੈਂ ਕਰਾਂ ਕੀ।
ਸਹੀ ਆ, ਬਿਲਕੁਲ ਬਿਲਕੁਲ ਲੌਜੀਕਲ ਤੁਹਾਡੀ ਗੱਲ ਦੇ ਵਿੱਚ, ਕਿਉਂਕਿ ਉੱਥੇ ਮਾਈਨਸ ਟੈਂਪਰੇਚਰ 45 ਡਿਗਰੀ, ਮਾਈਨਸ 45, ਇਹ ਯਾਦ ਰੱਖਣ ਵਾਲੀ ਗੱਲ ਆ।
ਉਧਰੋਂ ਹਾਂ, ਉਧਰੋਂ ਉੱਪਰੋਂ ਚੜਿਆ ਆਉਣਾ ਹੁੰਦਾ।
ਉਸ ਟੈਂਪਰੇਚਰ ਦੀਆਂ ਗੱਲਾਂ ਨੇ, ਜਿੱਥੇ ਮਾੜਾ ਜਿਹਾ ਹੋਇਆ ਤਾਂ ਐ ਟਰਾਲਾ ਜਾਂ ਉਹ ਗਿਆ ਤੇ ਉਹ ਗਿਆ, ਐ ਹੁੰਦੀ ਆ ਜਿੱਥੇ
ਹਾਂ, ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਣੀ ਬਾਈ, ਹੁਣ ਆਪਾਂ ਐਕਸੀਡੈਂਟ ਹੁੰਦੇ ਦੇਖਿਆ ਨਾ ਵੀ ਟਰੱਕ ਦੇ ਟਰੱਕ ਵੀ ਅਗਲਾ ਆਪਾਂ ਸੋਚਦੇ, ਮੈਂ ਇੰਡੀਆ ਸੋਚਦਾ ਹੁੰਦਾ ਸੀ, ਯਾਰ ਬ੍ਰੇਕ ਨਹੀਂ ਲਾ ਰਿਹਾ ਯਾਰ ਬੰਦੇ, ਬਾਈ ਬ੍ਰੇਕ ਲੱਗਦੇ ਹੀ ਨਹੀਂ।
ਕੁਛ ਲਾਈ ਚਲੋ,
ਕੁਛ ਵੀ ਕਰ ਲਓ, ਕੁਛ ਵੀ ਕਰ ਲਓ,
ਹੌਲੀ ਕਰਕੇ ਹੀ ਰੁਕਿਆ ਜਾਣਾ ਵਾ।
ਰੁਕਣਾ ਹੀ ਨਹੀਂ ਬਾਈ, ਹੌਲੀ ਵੀ ਨਹੀਂ ਹੋਣਾ। ਉਹ ਬਲੈਕ ਆਈਸ ਤੇ ਤੁਸੀਂ ਕੁਛ ਵੀ ਨਹੀਂ ਕਰ ਸਕਦੇ, ਬਸ ਆਹ ਤਕਦੀਰ ਆ ਤੁਹਾਡੀ। ਇਹ ਤੁਹਾਨੂੰ ਸਿੱਧਾ ਵੀ ਲੈ ਕੇ ਜਾ ਸਕਦੇ, ਇੱਧਰ ਨੂੰ ਵੀ ਲੈ ਕੇ ਜਾ ਸਕਦੇ, ਇੱਧਰ ਨੂੰ ਵੀ ਲੈ ਕੇ ਜਾ ਸਕਦੀ ਹੈ। ਸਟੀਅਰਿੰਗ ਕੁਛ ਨਹੀਂ ਕਰਦਾ, ਬ੍ਰੇਕ ਕੁਛ ਨਹੀਂ ਕਰਦੇ। ਹਾਂ, ਟਾਇਰਾਂ ਦਾ ਜ਼ਰੂਰ ਫਰਕ ਹੁੰਦਾ, ਜਿਹੜੇ ਸਮਰ ਦੇ ਤੇ ਵਿੰਟਰ ਦੇ ਟਾਇਰ ਨੇ ਡਿਫਰੈਂਟ ਨੇ। ਇਹ ਹੁਣ ਥੋੜ੍ਹੀ ਪ੍ਰੋਬਲਮ ਆਊਗੀ ਕਿਉਂਕਿ ਹੁਣ ਗਰਮੀ ਚੱਲਦੀ ਆ, ਜੇ ਸਰਦੀਆਂ ਵਾਲੇ ਟਾਇਰ ਹੁਣ ਪਾ ਲਏ ਉਹ ਫਟ ਜਾਣਗੇ। ਉਧਰੋਂ ਸਰਦੀ ਵੀ ਇੱਕੋ ਦਮ ਹੀ ਆਉਣੀ ਹੈ, ਇੱਕੋ ਦਮ ਸਟਾਰਮ ਆਉਣਾ ਹੈ, ਕਦੋਂ ਆ ਗਈ।
ਹਾਂ, ਸਟਾਰਟਿੰਗ ਨਹੀਂ ਪਤਾ ਲੱਗਣਾ ਵੀ ਕਦੋਂ ਆ ਇਹਦੀ।
ਉਧਰੋਂ ਸਟਾਰਟਿੰਗ ਆ ਗਈ, ਉਧਰੋਂ ਟਾਇਰ ਗਰਮੀ ਵਾਲੇ ਪਾਏ ਹੋਏ ਨੇ, ਉੱਥੇ ਦਿੱਕਤ ਆ ਜਾਂਦੀ ਹੈ।
ਆ ਬਾਈ ਜੀ ਹੁਣਾਂ ਦਾ ਟਰੱਕ ਸੀ, ਇੱਧਰ ਵੀ ਕਰਾਂ ਗੱਲ ਮੈਂ।
ਹਾਂਜੀ ਹਾਂਜੀ,
ਹੋਰ ਵੀਰੇ ਕੀ ਹਾਲ ਨੇ? ਚੜ੍ਹਦੀ ਕਲਾ। ਕਿਹੜਾ ਪਿੰਡ ਆ ਵੀਰੇ?
ਐਨ ਚੜ। ਵੀਰੇ, ਮੇਰਾ ਪਿੰਡ ਹੈਗਾ ਸਮਰਾਲੇ ਕੋਲ ਸੌਂਸਪੁਰ।
ਸੌ ਸੌ ਚੰਦ ਸੌਂਸਪੁਰ, ਗਰੇਵਾਲ ਦੇ ਗਾਣੇ 'ਚ ਜਿਹੜਾ ਆਉਂਦਾ ਚੰਦ ਮੁੰਡਾ ਸੌਂਸਪੁਰ ਦਾ, ਇਹ ਮੁੰਡਾ ਸੌਂਸਪੁਰ ਦਾ।
ਹਾਂ, ਚੰਦ ਮੁੰਡਾ ਸੌਂਸਪੁਰ ਦਾ।
ਤੇ ਬਾਈ ਗੱਲ ਹੈਗੀ ਆ, ਹੁਣ ਕੀ ਚੱਕਰ ਸੀਗਾ?
ਸਹੀ ਗੱਲ ਸੀ। ਇਹ ਮੇਰਾ ਟਰੱਕ ਨਾ ਬਈ ਪਾਵਰ ਲੂਜ਼ ਕਰਨ ਲੱਗ ਗਿਆ ਸੀਗਾ ਤੇ ਇੱਥੇ ਕੈਮਲੂਪ ਹਿੱਲ ਤੇ ਪਾਵਰ ਮਤਲਬ ਜ਼ੋਰ ਨਹੀਂ ਲਾ ਰਹੀ ਸੀ ਮੋਟਰ, ਡੀਪੀਐਫ ਚੋਕ ਹੋ ਗਈ ਸੀ, ਜਾਣੀ ਡੀਪੀਐਫ ਦੀ ਪ੍ਰੋਬਲਮ ਆ ਗਈ ਸੀਗੀ।
ਹਾਂ ਹਾਂ,
ਫਿਰ ਮੈਂ ਬਾਈ ਲੱਕੀ ਨੂੰ ਫੋਨ ਕੀਤਾ ਤੇ ਬਾਈ 24 ਘੰਟੇ ਹਾਜ਼ਰ ਆ। ਮੈਂ ਕਿਹਾ
ਕੰਮ ਸਹੀ ਸਹੀ ਦੱਸੀ ਕਿਵੇਂ ਆ ਕੰਮ ਇਹਦਾ?
ਕੰਮ ਬਾਈ ਪੂਰਾ ਇੱਕ ਨੰਬਰ ਕੰਮ ਆ ਬਾਈ ਦਾ, ਪ੍ਰੋਫੈਸ਼ਨਲ ਕੰਮ ਆ ਤੇ ਬੜਾ ਚੀਪ ਤੇ ਸਸਤਾ ਤੇ ਬਹੁਤ ਮਿਹਨਤੀ ਤੇ ਬਹੁਤ ਵਧੀਆ ਬੰਦਾ ਬਾਈ।
ਮਿਹਨਤੀ ਮਿਹਨਤੀ ਬੰਦਾ, ਛੱਲ ਦੇੜਨ ਵਾਲਾ ਬੰਦਾ ਨਹੀਂ।
ਨਹੀਂ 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 ਸਰ,
ਹਾਂ, ਮੇਨ ਗੱਲ ਇਹ ਹੁੰਦੀ ਹੈ
ਗੱਲ ਤਾਂ
ਮੈਂ ਘੱਟੋ
ਕਿਉਂਕਿ ਉਹ ਬੰਦਾ ਤਾਂ ਮੁਸੀਬਤ 'ਚ ਹੁੰਦਾ ਵਾ।
ਬਈ ਤੁਸੀਂ ਕਹਿ ਵੀ ਲਵੋਗੇ ਨਹੀਂ, ਮੈਂ ਮਜ਼ਾਕ ਕਰਦਾ ਹੁੰਦਾ ਬੰਦਿਆਂ ਨੂੰ।
ਹਾਂ
ਕਿਸੇ ਕੋਈ ਡਰਾਈਵਰ ਦਾ ਫੋਨ ਆਉਂਦਾ ਜਾਂ ਕੁਛ ਆਉਂਦਾ, ਹੁਣ ਪਿਆਰ ਹੀ ਇੰਨਾ ਬਣਿਆ ਹੋਇਆ, ਉਹ ਕਹਿੰਦਾ ਰੇਟ, ਮੈਂ ਕਿਹਾ ਕੋਈ ਗੱਲ ਨਹੀਂ ਤਾਂ 100 ਵੱਧ ਹੀ ਲਵਾਂਗੇ।
ਹਾਂ
ਉਹ ਕਹਿੰਦਾ 200 ਲੈ ਲਈ ਜਾਂ ਤੂੰ ਆ ਜਾ।
ਯਾਰ ਹੁਣ ਬਾਈ ਪਹਿਲਾਂ ਕੈਲਗਰੀ ਸੀਗਾ ਕੰਮ ਕਰਦਾ ਨਾ, ਬਾਈ ਨੂੰ ਜ਼ੋਰ ਪਾ ਕੇ ਗੋਲਡਨ ਲੈ ਕੇ ਆਏ ਨਾ, ਉੱਥੇ ਬਾਈ ਨੇ ਕੰਮ ਸਟਾਰਟ ਕੀਤਾ।
ਹਾਂ
ਹੁਣ ਬਾਈ ਕੈਮਲੂਪ ਆ ਗਿਆ, ਇੱਥੋਂ ਬਾਈ ਇੱਧਰ ਮੇਰਠ, ਕੋਕਾਹਲਾ, ਹੋਪ ਤੱਕ ਬਾਈ ਕਵਰ ਕਰਦਾ। ਜੇ ਕਿਸੇ ਮੇਰੇ ਵੀਰ ਨੂੰ, ਭਰਾ ਨੂੰ ਲੋੜ ਪੈਂਦੀ ਆ, ਇੱਧਰ 5 ਦੇ ਉੱਪਰ ਕੋਈ ਆਪਣਾ ਪੰਜਾਬੀ ਮਕੈਨਿਕ ਨਹੀਂ ਹੈਗਾ ਜਿਹੜਾ ਐਡਮਿੰਟਨ ਨੂੰ ਰੋਡ ਜਾਂਦਾ ਆਪਣੇ ਕੈਮਲੂਪ ਤੋਂ, ਤੁਸੀਂ ਦੇਖਿਆ ਹੋਣਾ ਪਿੱਛੋਂ ਜਿਹੜਾ ਜਾਂਦਾ ਉਹ 'ਚ।
ਜੀ ਹਾਂ ਬਿਲਕੁਲ,
ਹੁਣ ਜਿਵੇਂ ਬਲੂ ਰਿਵਰ ਆਪਣੇ ਕਲੀਅਰ ਵਾਟਰ ਹੋ ਗਿਆ, ਗੋਲਾ ਹੋ ਗਿਆ ਤੇ ਅੱਗੇ ਬੇਲਮੌਂਟ ਤੱਕ ਬਾਈ ਜਾਂਦਾ, ਹੈਂਟਨ ਤੱਕ। ਇੱਧਰ ਕੋਈ ਚੱਕਰ ਨਹੀਂ, ਜੇ ਕਿਸੇ ਨੂੰ ਅੱਧੀ ਰਾਤ ਵੀ ਲੋੜ ਪਵੇ ਨਾ, ਬਾਈ ਲੱਕੀ ਹਾਜ਼ਰ ਆ ਤੇ ਬਾਈ ਨੂੰ ਕਦੇ ਵੀ ਤੁਸੀਂ ਫੋਨ ਕਰਕੇ ਸੱਦ ਸਕਦੇ ਹੋ।
ਕੱਲ ਮੈਂ ਅੱਧੀ
ਔਰ ਇਹ ਨਹੀਂ ਹੈਗਾ ਤੁਹਾਨੂੰ ਦੱਸ ਦੂਗਾ ਪ੍ਰੋਪਰ ਟਾਈਮ, ਬਾਈ ਮੈਂ ਤੇਰੇ ਕੋਲ ਇੰਨੇ ਚਿਰ 'ਚ ਪਹੁੰਚ ਰਿਹਾ। ਜਾਣੀ ਸਰਵਿਸ ਬਹੁਤ ਚੰਗੀ ਹੈ, ਜਾਣੀ ਜਿੰਨੀ ਕਹਿ ਦੋ ਤੁਸੀਂ, ਕੋਈ ਛਿੱਲ ਦੇਣੇ ਵਾਲਾ ਕੰਮ ਨਹੀਂ ਹੈਗਾ ਵੀ ਬੰਦਾ ਸਰਵਿਸ ਕਾਲ ਕਰਤੀ।
ਸਰਵਿਸ ਬਹੁਤ ਚੰਗੀ ਹੈ।
ਆਮ ਜਿਵੇਂ ਗੋਰੇ ਨੇ ਹੁਣ ਪਿੱਛੇ ਜੇ ਮੇਰਾ ਰਿਵਰ ਸਟਾਕ ਟਰੱਕ ਦਾ ਟਾਇਰ ਪਾੜ ਗਏ ਸੀ ਤੇ ਮੈਂ ਸਰਵਿਸ ਕਾਲ ਕੀਤੀ, ਯਕੀਨ ਕਰੋ $1900 ਚਾਰਜ ਕੀਤਾ।
ਹਾਂਜੀ, ਹਾਂ,
ਜਾਣੀ ਜਿਹੜੇ ਹਾਲਾਤ ਚੱਲਦੇ ਨੇ ਇਸ ਟਾਈਮ ਓਨਰ ਆਪਰੇਟਰ ਦੇ ਬਾਹਲੇ ਵਧੀਆ ਨਹੀਂ ਹੈਗੇ, ਬਹੁਤ ਜ਼ਿਆਦਾ।
1900 ਬਹੁਤ ਹੋ ਜਾਂਦਾ
ਜਾਣੀ ਸਿਰਫ ਰਿਵਰ ਸਟਾਕ ਤੋਂ ਮਤਲਬ ਅਲਬਰਟ ਕੈਨੀਅਨ ਵਾਲੀ ਹਿੱਲ ਤੇ ਆਇਆ, ਇੱਕ ਟਾਇਰ ਪਾਇਆ, ਇੱਕ ਡਰਮ ਪਾਇਆ ਉਹਨੇ ਔਰ ਇੱਕ ਰਿਮ ਪਾਇਆ, ਉਹ ਸਰਵਿਸ ਕਾਲ ਦਾ $500 ਲੈ ਗਿਆ। ਬਾਈ ਆ ਬਾਈ ਆਪਣਾ ਚੀਪ ਆ ਬਹੁਤ ਜ਼ਿਆਦਾ।
ਜਿਵੇਂ ਮੈਂ ਤੇ ਯਾਰ ਸਮਝਦਾ, ਬਾਕੀ ਆਪਦੀ ਕੌਮ ਨੂੰ ਨਾ ਕੰਮ ਦਿੱਤਾ ਤਾਂ ਹੋਰ ਕੰਮ ਦੇਣਾ ਕਿਹਨੂੰ ਆ, ਹਨਾ?
ਹਾਂਜੀ, ਦੇਣਾ ਕਿਹਨੂੰ ਆ? ਨਹੀਂ ਨਹੀਂ ਨਹੀਂ
ਤੇ ਲੰਘੇ ਹੋਏ ਆ ਬਹੁਤ, ਕਹਿ ਸਕਦੇ ਕਿ ਸੰਘਰਸ਼ ਬਾਈ ਜ਼ਿੰਦਗੀ ਚੋਂ ਲੰਘਿਆ ਹੋਇਆ ਬਾਈ, ਇੱਕ ਮੋਟੀਵੇਸ਼ਨਲ ਸਟੋਰੀ ਵੀ ਆ, ਕਦੇ ਫਿਰ ਸਾਂਝੀ ਕਰਾਂਗੇ।
ਬਾਈ ਆਪ ਉਹ ਚੀਜ਼ਾਂ 'ਚ ਲੰਘੇ ਹੋਏ ਆ, ਬਿਲਕੁਲ ਲੱਗੇ ਹੋਏ ਆ,
ਨਹੀਂ, ਸਹੀ।
ਬਿਲਕੁਲ ਕਰਾਂਗੇ ਜੀ।
ਤੇ ਕਮਾਲ ਦਾ ਤੇ ਕੰਮ ਆ। ਤੇ ਬਾਈ ਧੰਨਵਾਦ। ਥੋੜ੍ਹੀ ਤੁਸੀਂ ਅੱਜ ਕਿੱਥੇ ਟਰੱਕ ਚ ਕਿੰਨੇ ਸਾਲ ਹੋ ਗਏ ਤੁਹਾਨੂੰ?
ਮੈਂ ਬਾਈ ਤਕਰੀਬਨ 2001 ਦਾ ਇਹ ਲਾਈਨ 'ਚ ਪਿਆ ਆ। ਪਹਿਲਾਂ ਮੈਂ ਦੁਬਈ ਲਾ ਕੇ ਆਇਆ 2001 ਤੋਂ ਲੈ ਕੇ 15 ਤੱਕ, ਸ਼ੇਖਾਂ ਨਾਲ ਮੱਥਾ ਲਾਇਆ ਤੇ ਬਸ ਫਿਰ ਉਸ ਤੋਂ ਬਾਅਦ 15 'ਚ ਇੱਥੇ ਆ ਗਏ ਆ।
ਸ਼ੇਖਾਂ ਨਾਲ ਮੱਥਾ ਲਾਇਆ। ਹਾਂ ਹਾਂ
ਇੱਥੇ ਜਦ ਹੀ ਇਹ ਕੰਪਨੀ ਨਾਲ ਪਹਿਲਾਂ ਪਰਮਿਟ ਤੇ ਸੀਗੇ ਬਾਈ ਨਾਲ, ਉਹ ਤੋਂ ਬਾਅਦ PR ਹੋ ਗਏ, ਫਿਰ ਓਨਰ ਆਪਰੇਟਰ ਆਪਦਾ ਇੱਧਰ BC Alberta ਤਕਰੀਬਨ 7 ਸਾਲ ਹੋ ਗਏ ਪੱਕੇ ਇੱਧਰ ਨੂੰ ਹੀ ਚੱਲਦੇ ਆ, ਇਹ ਰੂਟ ਤੇ ਹੀ ਹੁੰਦੇ ਆ, ਚੱਪਾ ਚੱਪਾ ਸਾਰਾ ਤਕਰੀਬਨ।
ਹਾਂ ਜੀ, ਚੱਪਾ ਚੱਪਾ ਗਾਤਾ ਫਿਰ, ਕਦੇ ਬੰਬੇ ਕਦੇ ਗੁਹਾਟੀ, ਅੰਮ੍ਰਿਤ ਵਰਕ ਚੱਲਦੀ ਆ।
ਹਾਂ, ਪਹਿਲਾਂ 2 ਸਾਲ ਅਸੀਂ 18 ਤੱਕ ਚੱਲੇ ਅਮਰੀਕਾ ਨੂੰ, ਉਧਰ ਸਾਰਾ ਫਲੋਰੀਡਾ, ਮੇਨ, ਨਿਊਯਾਰਕ, ਬੋਸਟਨ, ਇੱਧਰ ਸਾਰਾ ਹੀ ਤਕਰੀਬਨ ਸਾਰੀਆਂ 36 ਸਟੇਟਾਂ ਦਾ।
ਹਾਂ, ਯਾ ਮੌਂਟਰੀਅਲ,
ਮੌਂਟਰੀਅਲ ਦਾ ਆ ਪਿਆ, ਮੌਂਟਰੀਅਲ ਆਪਾਂ ਕੋਈ ਚੱਕਰ ਨਹੀਂ ਹੈ।
ਇਹ ਨੇੜੇ ਹੀ ਆ ਇਹ ਸੌਂਚ ਦਾ।
ਨਹੀਂ ਨਹੀਂ ਨਹੀਂ, ਹੁਣ ਡੇਲੀ ਅਸੀਂ 1000 ਕਿਲੋਮੀਟਰ ਅਪ ਡਾਊਨ ਕਰਦੇ ਹਾਂ ਇੱਥੋਂ।
ਕਿੰਨੇ ਕਿਲੋਮੀਟਰ ਇੱਥੋਂ?
ਹੁਣ ਤਕਰੀਬਨ ਜਿੱਥੇ ਖੜੇ ਹਾਂ ਉਰੋਂ ਮੰਨ ਲਓ ਵੀ ਤਕਰੀਬਨ ਆਪਣਾ ਇਹ 2800 ਮੀਲ ਬਣਦਾ ਆਪਣੇ ਐਬਸਫੋਰਡ ਤੋਂ, ਸਰੀ ਤੋਂ, ਤੇ 300 ਮੀਲਾਂ ਚਲੋ ਮੰਨ ਲਓ ਆਪਾਂ ਆ ਗਿਆ, 2500 ਮੀਲ ਹੋਊ ਇੱਥੋਂ, 24 25 ਇਹ ਬਣ ਗਿਆ 4 4,500 4500 ਕਿਲੋਮੀਟਰ ਬਣ ਗਿਆ ਯਾਨੀ।
ਕਿਲੋਮੀਟਰ ਬਣ ਗਿਆ ਕਿੰਨਾ? ਇੰਨਾ ਕੀ ਦੱਸਦੇ ਆ, 4500 ਹੀ ਬਣ ਗਿਆ। ਦੋ ਇੱਥੋਂ ਬੰਬੇ ਜਾ ਕੇ ਮੁੜਨ ਵਾਲੀ ਗੱਲ ਹੋ ਜਾਂਦੀ ਆ, ਇੰਨਾ ਕੀ ਦਾ।
ਨਹੀਂ ਨਹੀਂ, ਹੁਣ ਸਾਡਾ ਮੇਰਾ ਲਾਣੇਦਾਰ ਸਾਡਾ ਪਿੰਡ ਟਰੱਕ ਚਲਾਉਂਦਾ ਸੀ, ਉਹ ਜਾਣੀ 15ਵੇਂ ਦਿਨ ਕਲਕੱਤੇ ਮੁੜਦਾ ਹੁੰਦਾ ਸੀ।
ਹਾਂ
1800 ਕਿਲੋਮੀਟਰ ਪੈਂਦਾ ਆਪਣੇ ਲੁਧਿਆਣੇ ਤੋਂ ਕਲਕੱਤਾ, 18 ਦਿਨ ਬਾਅਦ ਮੁੜਦਾ ਹੁੰਦਾ ਸੀਗਾ।
ਹਾਂ ਹਾਂ
ਹੁਣ ਮੈਂ ਕਿਹਾ ਮੈਂ 1000 ਕਿਲੋਮੀਟਰ ਡੇਲੀ ਜਾਣਾ, 1000 ਆਉਣਾ, ਮੇਰਾ ਤਾਂ ਡੇਲੀ ਕਲਕੱਤਾ ਇੱਥੋਂ ਇੱਕ ਦਿਨ ਚ ਮੁੜਿਆ ਆਉਣਾ ਮੈਂ।
ਹਾਂ ਹਾਂ, ਉੱਥੇ ਸੜਕਾਂ ਹੋ ਜਿਹੀਆਂ ਸੀ।
ਸੜਕਾਂ ਉੱਥੇ ਲਾ
ਤੁਸੀਂ ਉਹਨਾਂ ਵੇਲੇ ਤਾਂ ਜੀਪੀਐਸ ਵੀ ਸੀ, ਹੁਣ ਤਾਂ ਜੀਪੀਐਸ ਵੀ ਆ ਗਏ ਹਨਾ ਬਾਈ?
GPS ਵੀ ਆ ਗਏ ਯਾਰ।
ਬਾਈ ਸੱਚ ਇੱਕ ਚੀਜ਼ ਹੋਰ ਦੱਸਣੀ ਹੈ, ਬਹੁਤ ਵਧੀਆ।
ਹਾਂ,
ਆਓ ਤੁਹਾਨੂੰ ਮੈਂ ਇੱਕ ਚੀਜ਼ ਰਹਿ ਗਈ ਸੀ, ਆ ਜਾਓ ਬਾਈ, ਬਹੁਤ ਜ਼ਿਆਦਾ ਵਧੀਆ ਚੀਜ਼ ਆ ਉਹ।
ਆਜੋ ਆਜੋ ਆਜੋ, ਕਿਹੜੀ ਰਹਿ ਗਈ ਚੀਜ਼?
ਆ ਲਾ ਬਾਈ ਦੇ ਲਾ।
ਆਜੋ ਆਜੋ, ਆਹ ਦੇ ਦਿਓ ਫਿਰ।
ਟਰੱਕ ਦੇ ਵਿੱਚ ਵੀ ਹੈ ਤੇ ਆ ਵੀ ਹੈ।
ਇਹ ਆ ਲਾ ਦਈਏ ਤੁਹਾਡੇ, ਇੱਕ ਮਿੰਟ ਹੀ। ਆਜੋ ਆਜੋ, ਆ ਲਾ ਦਈਏ ਮੈਂ। ਅੱਛਾ ਹਾਂ, ਆ ਕੀ ਆ?
ਇਹ ਰੇਡੀਓ ਹੈ ਜੀ।
ਰੇੜੂਆ।
ਹਾਂਜੀ, ਇਹ ਵਾਇਰਲੈਸ ਸੈੱਟ ਦੀ ਤਰ੍ਹਾਂ ਕੰਮ ਕਰਦਾ।
ਹਾਂ,
ਇੰਡੀਆ ਨਹੀਂ ਸੀਗਾ ਜਦੋਂ ਪਹਿਲਾਂ ਜਿਪਸੀਆਂ 'ਚ ਰੱਖੇ ਹੋਏ ਹੁੰਦੇ ਸੀ।
ਅਲਫਾ ਅਲਫਾ ਕਹਿੰਦੇ ਹੁੰਦੇ ਸੀ।
ਹਾਂ ਹਾਂ ਹਾਂ, ਓਵਰ ਓਵਰ ਉਹ ਵਾਲਾ ਚੀਜ਼ ਹੈ ਇਹ।
ਅੱਛਾ
50 ਕਿਲੋਮੀਟਰ ਇਸ ਸਾਈਡ, 50 ਕਿਲੋਮੀਟਰ ਇਸ ਸਾਈਡ।
ਹਾਂ,
ਕੋਈ ਵੀ ਟਰੱਕ ਆਉਂਦਾ, ਕਿਸੇ ਨੂੰ ਕੋਈ ਦਿੱਕਤ ਹੈ, ਨੈਟਵਰਕ ਨਹੀਂ, ਇੱਥੇ ਫੋਨ ਦੇ ਨੈਟਵਰਕ ਨਹੀਂ ਹੈਗੇ, ਤਾਂ ਉੱਥੇ ਨਹੀਂ ਹੈ ਨਹੀਂ ਜੀ, ਤੇ ਆਹ ਕੰਮ ਕਰਦਾ।
ਅੱਛਾ, ਇੱਥੇ ਨਹੀਂ ਆ ਪਹਾੜਾਂ 'ਚ। ਅੱਛਾ, ਇਹ ਟਰੱਕਾਂ 'ਚ ਹੈ ਹੁੰਦਾ ਹਰੇਕ 'ਚ?
ਹਾਂਜੀ ਹਾਂਜੀ, ਹੁੰਦਾ ਆ ਇੱਕ ਜਿਹੜਾ ਇੱਧਰ ਚੱਲਦਾ।
ਹਾਂਜੀ, ਦੋ ਤਰ੍ਹਾਂ ਦੇ ਸਿਸਟਮ ਨੇ, ਇੱਕ ਸੀਵੀ ਆ, ਸੀਵੀ ਆਪਣੇ ਲੋਕ ਨਹੀਂ ਯੂਜ਼ ਕਰਦੇ, ਇਹ ਟੂ ਵੇ ਚੈਨਲ ਕਹਿੰਦੇ ਆ ਜੀ ਇਹਨੂੰ।
ਅੱਛਾ ਅੱਛਾ, ਜਿੱਥੇ ਨੈਟਵਰਕ ਨਹੀਂ ਕੰਮ ਕਰ, ਉੱਥੇ ਆਹ ਕੰਮ ਕਰਦਾ, ਸੂਚਨਾ ਤੁਸੀਂ ਆਪਸੀ ਕਿਹੜਾ ਲਾਈਨ ਤੇ ਆ,
ਹਾਂਜੀ
ਕਿਤੇ ਕੋਈ ਪ੍ਰੋਬਲਮ, ਕੰਪਨੀ ਨੂੰ ਮੈਸੇਜ ਦੇਣਾ, ਨਹੀਂ ਰੇਂਜ, ਅਗਲੇ ਨੂੰ ਨੰਬਰ ਬੋਲ ਕੇ ਦੱਸ ਦੇਣਾ ਬਾਈ ਵੀ ਮੇਰੀ ਕੰਪਨੀ ਦਾ ਆਹ ਨੰਬਰ ਆ, ਕਾਲ ਕਰ ਦਿਓ, ਆਪਣਾ ਟਰੱਕ ਇੱਥੇ ਖਰਾਬ ਖੜਾ।
ਹਾਂਜੀ,
ਅੱਗੇ ਬੰਦਾ ਉਹ ਕੰਪਨੀ ਨੂੰ ਕਾਲ ਕਰਕੇ ਦੱਸ ਦਿੰਦਾ ਜਾਂ ਮਕੈਨਿਕ ਨੂੰ ਭੇਜ ਦਿੰਦੇ ਨੇ।
ਮੈਨੂੰ ਇੱਦਾਂ ਹੀ ਜੋਬਾਂ ਆ ਜਾਂਦੀਆਂ ਨੇ, ਬੰਦਿਆਂ ਨੇ ਕਹਿਣਾ ਇੱਥੋਂ ਇਹਦੇ ਤੇ ਆਵਾਜ਼ ਮਾਰਤੀ ਵੀ ਬਾਈ ਲੱਕੀ ਨੂੰ ਸੁਨੇਹਾ ਲਾ ਦੀ, ਮੈਂ ਉਰੇ ਖੜਾ ਹੋਇਆ, ਵੀ ਉਰੇ ਇੱਕ ਟਰੱਕ ਖੜਾ ਹੋਇਆ। ਬੰਦੇ ਨੇ ਨੈਟਵਰਕ 'ਚ ਆ ਕੇ ਮੈਨੂੰ ਫੋਨ ਮਾਰਨਾ ਵੀ ਬਾਈ ਉੱਥੇ ਟਰੱਕ ਖੜਾ, ਉਹਨੇ ਸੁਨੇਹਾ ਭੇਜਿਆ। ਆਪਾਂ ਨਹੀਂ ਦੇਖਣਾ ਵੀ ਕਿਹੜੀ ਕੰਪਨੀ ਦਾ ਕਿਹੜੀ ਦਾ ਨਹੀਂ, ਆਪਾਂ ਪਹੁੰਚ ਜਾਣਾ ਹੈ।
ਮੌਕੇ ਤੇ ਜਾਨ ਬਚਾਉਣ ਵਾਲੀ ਗੱਲ ਆ।
ਬਿਲਕੁਲ ਬਿਲਕੁਲ ਜੀ, ਆਪਾਂ ਉੱਥੇ ਪਹੁੰਚ ਜਾਣਾ।
ਤੇ ਧੰਨਵਾਦ ਭਰਾ, ਬੜਾ ਯਾਰ ਘੈਂਟ ਕੰਮ ਆ ਤੇਰਾ।
Thank you ਜੀ।
ਇੰਗਲੈਂਡ ਤੋਂ ਸਿੱਖਿਆ ਬਈ, ਕੈਨੇਡਾ 'ਚ ਸੇਵਾਵਾਂ ਚੱਲਦੀਆਂ, ਤਕਰੀਬਨ BC ਤੋਂ ਲੈ ਕੇ ਕੈਲਗਰੀ ਤੱਕ ਤੇ ਉਹਦੇ ਨੇੜੇ ਤੇੜੇ ਦੇ ਏਰੀਏ ਨੂੰ ਸਾਰੇ ਨੂੰ ਕਵਰ ਕਰਦਾ।
ਹਾਂਜੀ।
ਨੰਬਰ ਪਾ ਦਿਆਂਗੇ, ਕਾਲ ਕਰ ਲਿਓ। ਮਿਹਰਬਾਨੀ, ਧੰਨਵਾਦ।